16 ਸਾਲ ਤੱਕ ਬੱਚੇ ਦਾ ਵਿਕਾਸ ਹੁੰਦਾ, 16 ਸਾਲ ਤੱਕ ਬੱਚੇ ਦੇ ਹੱਥ 'ਚ ਮੋਬਾਈਲ ਨਹੀਂ ਚਾਹੀਦਾ। ਅਸੀਂ ਬੱਚਿਆਂ ਨੂੰ ਆਨਲਾਈਨ ਪੜ੍ਹਾਤਾ ਵੀ ਏ ਫਾਰ ਐਪਲ, ਉਹਦੇ ਹੱਥ 'ਤੇ ਕਦੋਂ ਰੱਖਣਾ, ਠੀਕ ਹੈ ਨਾ? ਬੀ ਫਾਰ ਬਨਾਨਾ ਦੇ ਦਿੱਤਾ ਹੈਗਾ, ਉਹਨੂੰ ਖਿਲਾਉਣਾ ਕਦੋਂ ਨੂੰ ਆ? ਅਸੀਂ ਐਮ ਫਾਰ ਮਿਲਕ ਤੇ ਕਹਿ ਦਿੱਤਾ, ਉਹਨੂੰ ਦੁੱਧ ਦਾ ਦੱਸੋ ਦੁੱਧ ਆਉਂਦਾ ਕਿੱਥੋਂ? ਮਾਵਾਂ ਪਤਾ ਕੀ ਕਰਦੀਆਂ? ਮਾਵਾਂ ਵਿਚਾਰੇ ਕਹਿੰਦੀਆਂ, ਉਹ ਕਹਿੰਦਾ ਮੈਂ ਨਹੀਂ ਰੋਟੀ ਖਾਣੀ, ਜਿੱਦ ਕਰਦਾ ਬੱਚਾ ਕਿਸੇ ਦਾ, ਮੈਂ ਨਹੀਂ ਖਾਣਾ। ਉਹ ਕਹਿੰਦੀ ਫਿਰ ਇੱਦਾਂ ਕਰ, ਮੋਬਾਈਲ ਨਾ ਖੇਡ, ਮੈਂ ਤੇਰੇ ਮੂੰਹ ਬੁਰਕੀ ਆਪਣੀ ਰੋਟੀ ਖਿਲਾਉਣ ਲਈ 45-40 ਮਿੰਟ ਉਹਨੂੰ ਉਹ ਲਾਤਾ, ਆਪ ਨੂੰ ਖਿਲਾਤਾ, ਉਹਦੀ ਰੋਟੀ ਪਾਜੂ। ਔਰ ਜਦੋਂ ਨਾ ਬੱਚਾ ਟੀਨੇਜਰ ਹੁੰਦਾ, ਟੀਨੇਜਰ ਮਤਲਬ ਇਹ ਹੈ ਨਾ, ਫੇਸਬੁੱਕ ਮੋਬਾਈਲ ਦੇ ਵਿੱਚ ਇੰਨਾ ਮਤਲਬ ਗੰਦਾ ਕੰਮ ਆ, ਤੁਸੀਂ ਜਿਹੜੀ ਚੀਜ਼ ਟੱਚ ਕਰਦੀ ਨਾ, ਉਹਨੇ ਉਹੀ ਤੁਹਾਨੂੰ ਪਰੋਸੀ ਜਾਣੀ ਆ। ਪਰ ਦੁਸ਼ਮਣ ਕੌਣ ਬੱਚੇ ਦਾ? ਮਾਂ ਵਾ ਕਿ ਕੰਪਿਊਟਰ ਆ ਜਾਂ ਉਹ ਮੋਬਾਈਲ ਆ?
ਮਾਂ ਖੁਦ ਬਣ ਗਈ ਦੁਸ਼ਮਣ ਆਪਣੇ ਬੱਚੇ ਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ RPD 24 TV ਤੇ ਦੋਸਤੋ ਮੈਂ ਕਰਮ ਸੋਢੀ ਤੇ ਪ੍ਰੋਗਰਾਮ ਹੈ ਜੀ ਖਾਸ ਗੱਲਬਾਤ। ਵਿਸ਼ਾ ਹੈ ਜੀ ਤੀਸਰੀ ਅੱਖ ਦਾ ਚਿੱਟਾ ਮੋਤੀਆ। ਪੁਰਾਣੇ ਸਮੇਂ ਦੇ ਵਿੱਚ ਇਹ ਕਿਹਾ ਜਾਂਦਾ ਸੀ ਵੀ ਪਿਆਸੇ ਨੂੰ ਪਾਣੀ ਪੀਣ ਦੇ ਲਈ ਖੂਹ ਤੇ ਜਾਣਾ ਪੈਂਦਾ ਸੀ, ਪਾਣੀ ਖੁਦ ਚੱਲ ਕੇ ਨਹੀਂ ਆਉਂਦਾ ਹੁੰਦਾ ਸੀ। ਇਸੇ ਹੀ ਤਰ੍ਹਾਂ ਵਿੱਦਿਆ ਪ੍ਰਾਪਤ ਕਰਨ ਲਈ ਵਿਦਿਆਰਥੀ ਨੂੰ ਖੁਦ ਜਾਣਾ ਪੈਂਦਾ ਹੈ। ਪਰ ਅੱਜ ਇਹ ਕਹਾਵਤ ਉਲਟ ਪ੍ਰਤੀਤ ਹੁੰਦੀ ਹੈ। ਅੱਜ ਖੂਹ ਖੁਦ ਚੱਲ ਕੇ ਪਿਆਸੇ ਕੋਲ ਜਾ ਰਿਹਾ ਹੈ। ਸਿੱਖਿਆ ਖੁਦ ਬੱਚਿਆਂ ਦੇ ਘਰਾਂ ਤੱਕ ਪਹੁੰਚ ਰਹੀ ਹੈ। ਇਸ ਦੇ ਲਈ ਸਾਨੂੰ ਇਸ ਦਾ ਸਤਿਕਾਰ ਕਰਨਾ ਚਾਹੀਦਾ ਹੈ ਤੇ ਇਸ ਔਖੇ ਸਮੇਂ ਦੇ ਵਿੱਚ ਵੀ ਬੱਚਿਆਂ ਦੀ ਸਿੱਖਿਆ ਨਿਰੰਤਰ ਜਾਰੀ ਰਹੇ, ਇਸ ਦੇ ਲਈ ਸਾਨੂੰ ਸਾਰਿਆਂ ਨੂੰ ਮਿਲ ਕੇ ਕੋਸ਼ਿਸ਼ ਕਰਨੀ ਚਾਹੀਦੀ ਹੈ। ਅਧਿਆਪਕ ਬੱਚਿਆਂ ਨੂੰ ਆਨਲਾਈਨ ਸਿੱਖਿਆ ਪ੍ਰਦਾਨ ਕਰ ਰਹੇ ਨੇ, ਪਰ ਭਾਰਤ ਵਰਗੇ ਦੇਸ਼ ਦੇ ਵਿੱਚ ਆਨਲਾਈਨ ਸਿੱਖਿਆ ਦੇ ਵਿੱਚ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਸਾਹਮਣੇ ਆਉਂਦੀਆਂ ਨੇ। ਜਿਵੇਂ ਭਾਰਤ ਦੇ ਵਿੱਚ ਬਹੁਤ ਸਾਰੇ ਲੋਕ ਅਜਿਹੇ ਵੀ ਨੇ ਜਿਨ੍ਹਾਂ ਦੀ ਮੋਬਾਈਲ ਜਾਂ ਇੰਟਰਨੈਟ ਤੱਕ ਪਹੁੰਚ ਨਹੀਂ ਹੁੰਦੀ, ਤੇ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਇਸ ਦੀ ਵਰਤੋਂ ਥੋੜ੍ਹੀ ਜਿਹੀ ਸੁਖਾਲੀ ਹੋ ਜਾਂਦੀ ਹੈ ਬੱਚਿਆਂ ਦੇ ਲਈ। ਜਿੱਥੇ ਆਨਲਾਈਨ ਸਿੱਖਿਆ ਦਿੱਤੀ ਜਾ ਰਹੀ ਹੈ, ਇਸ ਦੇ ਮਾੜੇ ਪ੍ਰਭਾਵ ਵੀ ਸਾਹਮਣੇ ਆ ਰਹੇ ਨੇ। ਹੁਣ ਬੱਚਾ ਖੇਡਣਾ ਛੱਡ ਕੇ ਸਿਰਫ ਮੋਬਾਈਲ ਤੇ ਹੀ ਲੱਗੇ ਰਹਿੰਦੇ ਨੇ। ਮੋਬਾਈਲ ਦੀ ਵੱਧ ਹੋ ਰਹੀ ਵਰਤੋਂ ਦੇ ਨਾਲ ਬੱਚਿਆਂ ਦੀ ਜੀਵਨ ਸ਼ੈਲੀ ਦੇ ਉੱਤੇ ਉਹਨਾਂ ਦੇ ਸੁਭਾਅ ਦੇ ਵਿੱਚ ਬਹੁਤ ਹੀ ਤਬਦੀਲੀ ਆਈ ਹੈ। ਸੋ ਖੈਰ, ਸਿੱਖਿਆ ਦੇ ਖੇਤਰ ਦੇ ਨਾਲ ਜੁੜੇ ਹੋਏ ਵਿਸ਼ਿਆਂ ਦੇ ਸੰਬੰਧੀ ਆਪਾਂ ਗੱਲਬਾਤ ਕਰਾਂਗੇ। ਸੋ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸਿੱਖਿਆ ਸ਼ਾਸਤਰੀ ਸਟੇਟ ਅਵਾਰਡੀ ਰੌਸ਼ਨ ਖੈੜਾ ਜੀ। ਸੋ ਸਰ, ਸਵਾਗਤ ਹੈ ਜੀ ਤੁਹਾਡਾ।
ਮਿਹਰਬਾਨੀ, ਰਾਜੀ ਰਹੋ।
ਸੋ ਖੈੜਾ ਜੀ, ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨੀ ਆਸਟ੍ਰੇਲੀਆ ਸਰਕਾਰ ਨੇ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਸੋਸ਼ਲ ਮੀਡੀਆ ਤੋਂ ਦੂਰ ਰੱਖਣ ਦੇ ਲਈ ਜੋ ਇੱਕ ਕਾਨੂੰਨ ਬਣਾਇਆ ਹੈ, ਅਜਿਹੇ ਕਾਨੂੰਨ ਦੀ ਕਿਉਂ ਲੋੜ ਪੈ ਗਈ ਹੈ, ਜਦਕਿ ਅੱਜ ਦਾ ਯੁੱਗ ਤਾਂ ਆਨਲਾਈਨ ਪੜ੍ਹਾਈ ਦਾ ਯੁੱਗ ਮੰਨਿਆ ਜਾ ਰਿਹਾ ਹੈ? ਇਸ ਦੇ ਉੱਤੇ ਤੁਹਾਡਾ ਕੀ ਵਿਚਾਰ ਹੈ?
ਦੇਖੋ, ਗੱਲ ਹੈਗੀ ਹੈ ਕਿ ਤੁਸੀਂ ਪਹਿਲਾਂ ਵਾਲੀ ਇੰਟਰੋਡਕਟਰੀ ਦੇ ਗੱਲ ਬੜੀ ਪਿਆਰੀਆਂ ਗੱਲਾਂ ਕੀਤੀਆਂ ਵੀ ਜਿਹੜਾ ਸਮਾਂ ਜੋ ਬਦਲਦਾ ਨਾ ਜਦੋਂ ਵਿਗਿਆਨ ਦਾ ਯੁੱਗ ਆਇਆ, ਆਧੁਨਿਕਤਾ ਆਈ ਆ, ਡਿਜੀਟਲ ਯੁੱਗ ਆ ਗਿਆ, ਤੇ ਕਦੇ ਲੋਕ ਜਾਂਦੇ ਸੀ ਖੂਹ ਦੇ ਕੋਲ ਜਾਂਦੇ, ਹੁਣ ਖੂਹ ਕੋਲ ਆਉਣ ਲੱਗ ਪਿਆ।
ਜੀ, ਹਾਂਜੀ, ਬਿਲਕੁਲ ਜੀ।
ਤੁਸੀਂ ਇਹ ਵੀ ਗੱਲ ਨੂੰ ਬੜਾ ਸਪਸ਼ਟ ਕੀਤਾ ਹੈਗਾ ਕਿ ਅੱਜ ਜਿਹੜਾ ਹੈਗਾ ਨਾ ਪੜ੍ਹਾਈ ਘਰ ਆ ਰਹੀ ਆ, ਉਹ ਬਾਈ ਇੰਟਰਨੈਟ ਆ ਰਹੀ ਆ ਜਾਂ ਸੋਸ਼ਲ ਮੀਡੀਆ ਰਾਹੀਂ ਆ ਰਹੀ ਆ ਜਾਂ ਤੁਸੀਂ ਆਨਲਾਈਨ ਜਿਹੜੀ ਚੱਲ ਰਿਹਾ ਹੈਗਾ, ਇਹ ਨੋ ਡਾਊਟ ਬਹੁਤ ਵਧੀਆ ਲੱਗ ਰਿਹਾ ਸੀਗਾ।
ਜੀ ਜੀ
ਲੇਕਿਨ ਬੇਟਾ ਗੱਲ ਹੈਗੀ ਆ ਕਿ ਜਦੋਂ ਕੋਈ ਵੀ ਅਸੀਂ ਸੁੱਖ ਲੈਂਦੇ ਨਾ, ਉਹਦਾ ਦੁੱਖ ਵੀ ਨਾਲ ਆਉਂਦੇ ਆ।
ਬਿਲਕੁਲ ਜੀ।
ਠੀਕ ਹੈ ਨਾ?
ਹਾਂਜੀ।
ਜੇ ਅਸੀਂ ਕਾਰ ਲਈ ਨੇ, ਅੱਜ ਉਹ ਲੱਡੂ ਵੰਡ ਕੇ ਆਏ ਆ, ਜਦੋਂ ਪਤਾ ਲੱਗਦਾ ਜਦੋਂ ਕਾਰ ਰਾਹ 'ਚ ਖਰਾਬ ਹੋ ਜਾਂਦੀ ਆ, ਪਤਾ ਲੱਗਦਾ ਕੋਈ ਬੀਆਂ ਬਾਨ ਦੇ ਵਿੱਚ ਟਾਇਰ ਪੈਂਚਰ ਹੁੰਦਾ, ਸਾਨੂੰ ਟਾਇਰ ਨਹੀਂ ਬਦਲਣਾ ਆਉਂਦਾ। ਠੀਕ ਆ?
ਜੀ।
ਪਤਾ ਲੱਗਦਾ ਕਿ ਸਾਡੇ ਜੋ ਤੇਲ ਮੁੱਕ ਜਾਵੇ ਕਿ ਜਾਂਦੇ ਚੌਂਕ 'ਚ ਭਾਵੇਂ ਸ਼ਹਿਰ 'ਚ ਖੜੇ ਤਾਂ ਵੀ ਬੁਰੇ ਹਾਲ ਹੋ ਜਾਂਦੇ ਆ।
ਬਿਲਕੁਲ ਬਿਲਕੁਲ।
ਗੱਲ ਇਹ ਕਿ ਦੁੱਖ ਨਾਲ ਚੱਲਦੇ ਆ। ਫਿਰ ਕਈ ਵਾਰੀ ਇਹ ਵੀ ਹੁੰਦਾ ਕਿ ਸਾਨੂੰ ਨਹੀਂ ਚਲਾਉਣੀ ਆਉਂਦੀ ਕਰ ਕਰਕੇ ਜਾਂ ਹਾਲਾਤ ਇਦਾਂ ਮਾੜੇ ਹੁੰਦੇ ਆ, ਅਸੀਂ ਪੂਰਾ ਦਾ ਪੂਰਾ ਟੱਬਰ ਹੀ ਗਵਾ ਜਾਂਦੇ ਆ।
ਬਿਲਕੁਲ ਜੀ।
ਹਨਾ, ਐਕਸੀਡੈਂਟਸ ਇੱਦਾਂ ਦੇ ਹੋ ਜਾਂਦੇ ਹੈਗੇ ਆ। ਉਹ ਦੁਰਪ੍ਰਭਾਵ ਵੀ ਹੈਗੇ ਆ ਤੇ ਸ਼ੁੱਧ ਪ੍ਰਭਾਵ ਵੀ ਨਾਲ ਰਹਿੰਦੇ ਹੈਗੇ ਆ।
ਜੀ।
ਸੇਮ ਗੱਲ ਹੈਗੀ ਆ ਕਿ ਅੱਜ ਜਦੋਂ ਇਹਦੇ ਬਾਰੇ ਇਹ ਚੀਜ਼ ਆਈ ਸਾਡੇ ਸਾਹਮਣੇ, ਲੋਕਾਂ ਨੇ ਹੱਥਾਂ ਤੇ ਚੱਕ ਲਈ ਵੀ ਬਾਕਮਾਲ ਆ, ਇੰਟਰਨੈਟ ਆ ਗਿਆ, ਕੰਪਿਊਟਰ ਯੁੱਗ ਆ ਗਿਆ ਔਰ ਦੁਨੀਆ ਮੁੱਠੀ ਮੇ ਆ ਗਈ।
ਬਿਲਕੁਲ ਜੀ।
ਔਰ ਸਾਡੇ ਕੋਲ ਜਿਹੜੇ ਬੱਚਿਆਂ ਦਾ ਜਿਹੜਾ ਨਾ ਇਹ ਗਿਆਨ ਦੇਖਿਆ ਕਿ ਸੋਸ਼ਲ ਗਿਆਨ ਜਿਹੜਾ ਆ ਰਿਹਾ ਸੋਸ਼ਲ ਮੀਡੀਆ ਰਾਹੀਂ, ਇਹ ਕਚਰਾ ਆ ਰਿਹਾ। ਤੁਸੀਂ ਦੇਖੋਗੇ ਨਾ, ਮੇਰਾ ਨਾ ਪੋਤਾ ਉਹ ਇੱਕ ਦਿਨ ਉਹਨੇ ਚੜ੍ਹ ਕੇ ਨਾ ਇਹਦੇ ਉੱਪਰ ਚੜ੍ਹ ਕੇ ਤੇ ਲਾਈਟ 'ਚ, 4 ਸਾਲ ਦਾ ਹੈਗਾ, ਉਹਨੇ ਬਲਬ ਜਗਾਇਆ।
ਹਾਂਜੀ।
ਤੇ ਬਾਅਦ ਚੋਂ ਨੱਚਿਆ, ਕਹਿੰਦਾ ਮੈਂ ਬਲਬ ਜਗਾ ਤਾ। ਹੁਣ ਉਹਨੂੰ ਬਟਨ ਨੱਪਣਾ ਆ ਗਿਆ, ਉਹਨੂੰ ਪੱਖੇ ਦਾ ਲੱਗ ਗਿਆ, ਉਹਨੂੰ ਇਹ ਪਤਾ ਲੱਗ ਗਿਆ ਵੀ ਇਹ ਬਟਨ ਪੱਖੇ ਦਾ, ਇਹ ਬਟਨ ਬਲਬ, ਇਹ ਟੀਵੀ ਦਾ, ਇੱਥੋਂ ਆਫ ਹੁੰਦਾ, ਇੱਥੋਂ ਬੰਦ ਹੁੰਦਾ।
ਜੀ।
ਉਹ ਜੋ ਚੱਲਦੇ ਆ ਉਹਨੂੰ ਪ੍ਰਾਪਤੀ ਬਣਦਾ ਕਿ ਮੈਂ ਚਲਾ ਰਿਹਾ। ਪਰ ਉਹਦੇ ਮਨ ਦੇ ਵਿੱਚ ਅਜੇ ਤੇ ਸਵਾਲ ਹੀ ਨਹੀਂ ਆਇਆ ਵੀ ਬਲਬ ਦੀ ਜਿਹੜੀ ਊਰਜਾ ਕਿੱਥੋਂ ਆਈ ਆ, ਇਹ ਬਿਜਲੀ ਪੈਦਾ ਕਿੱਥੋਂ ਹੁੰਦੀ ਹੈ। ਉਹ ਅਨੁਭਵ ਨਹੀਂ ਆ ਸਕਦਾ ਕਦੇ। ਇਹ ਜਿਹੜਾ ਸਾਨੂੰ ਨਾ ਸੂਚਨਾਵਾਂ ਦਾ ਗਿਆਨ ਤੇ ਹੋ ਜਾਂਦਾ, ਲੇਕਿਨ ਉਹਨੂੰ ਗਿਆਨ ਨਹੀਂ ਕਹਿੰਦੇ। ਗਿਆਨ ਹੁੰਦਾ ਕਿ ਉਹਦੇ ਕੋਲ ਆਵੇ। ਬੱਚੇ ਦੇ ਸਾਹਮਣੇ ਰੋਟੀ ਤੇ ਪਈ ਹੈਗੀ ਆ, ਲੇਕਿਨ ਬੱਚੇ ਨੇ ਰੋਟੀ ਖਾਧੀ ਆ ਜਾਂ ਸਿੱਟਤੀ ਆ, ਉਹਨੂੰ ਇਹ ਪਤਾ ਕਿ ਭੁੱਖ ਮਿਟਾਉਂਦੀ ਹੈ, ਪਰ ਉਹਨੂੰ ਇਹ ਨਹੀਂ ਗਿਆਨ ਹੈ ਕਿ ਰੋਟੀ ਥਾਲੀ 'ਚ ਆਈ ਕਿੱਦਾਂ ਹੈਗੀ, ਇਹਦੇ ਪਿੱਛੇ ਸੰਘਰਸ਼ ਕੀ ਹੈ ਮਾਪਿਆਂ ਦਾ।
ਹਾਂਜੀ।
ਠੀਕ ਹੈ ਨਾ?
ਜੀ।
ਜਦੋਂ ਅਸੀਂ ਉਸ ਗਿਆਨ ਤੋਂ ਹੀ ਵਾਂਝੇ ਰਹਿ ਜਾਵਾਂਗੇ ਤੇ ਕਿਹੜਾ ਗਿਆਨ ਲੈ ਕੇ ਸਮਾਜ 'ਚ ਘੁੰਮਾਂਗੇ? ਠੀਕ ਹੈ ਨਾ ਜੀ? ਦੂਜੀ ਗੱਲ ਹੈਗੀ ਆ ਕਿ ਜਿਹੜੇ ਆਨਲਾਈਨ ਪੜ੍ਹਾਈ ਚੱਲਦੀ ਸੀ ਜਾਂ ਸੋਸ਼ਲ ਮੀਡੀਆ ਤੇ ਬੱਚੇ ਲੱਗੇ ਰਹਿੰਦੇ ਆ, ਤੁਸੀਂ ਹੈਰਾਨ ਹੋ ਜਾਓਗੇ। ਇਹ ਜਦੋਂ ਨਾ ਸਾਡੇ ਇੱਥੇ ਉਹ ਹੋਇਆ ਸੀਗਾ, ਕਰੋਨਾ ਕਾਲ ਆਇਆ, ਉਦੋਂ ਆਨਲਾਈਨ ਸ਼ੁਰੂ ਜ਼ਿਆਦੀਆਂ ਕਲਾਸਾਂ ਲੱਗੀਆਂ।
ਹਾਂਜੀ। ਜੀ ਜੀ ਜੀ।
ਮੈਂ ਹੈਰਾਨ ਸੀ ਇੱਕ ਵਾਰੀ ਕਿ ਆਨਲਾਈਨ ਬੈਠਾ ਤੇ ਉਹਨਾਂ ਨੂੰ ਪਿੱਛੋਂ ਕੰਮ ਆਇਆ ਵੀ ਜਿਹੜੀ ਹੈ ਨਾ ਸਵਿਮਿੰਗ ਪੂਲ ਦੇ ਵਿੱਚ ਤੈਰਨਾ ਕਿਵੇਂ ਆ। ਉਹ ਬੱਚੇ ਨਾ ਘਰੇ ਬੈਠੇ ਕਾਪੀ ਆਨਲਾਈਨ ਉਹ ਬਣਾਇਆ ਨਾ, ਆਨਲਾਈਨ ਸਵਿਮਿੰਗ ਪੂਲ ਬਣਾਇਆ, ਕਾਪੀ ਤੇ ਬਣਾਇਆ, ਕਾਪੀ ਦੇ ਵਿੱਚ ਹੀ ਉਹਨੇ ਛਾਲਾਂ ਮਾਰੀਆਂ, ਕਾਪੀ 'ਚ ਤਰਨਾ ਸਿੱਖ ਲਿਆ, ਸਾਰੇ ਉਹਨੇ ਨਿਯਮ ਸਿੱਖ ਲਏ ਵੀ ਪਾਣੀ ਕਿੱਦਾਂ ਪਿਛਾਂਹ ਕਰਨਾ, ਕੋਸਟਿਊਮ ਕਿਹੜੇ ਪਾਉਣੇ ਹੈਗੇ ਆ, ਪਹਿਲਾਂ ਪਾਣੀ 'ਚ ਕਿੱਦਾਂ ਐਂਟਰ ਕਰਨਾ।
ਹਾਂਜੀ।
ਬੱਚੇ ਨੂੰ ਸਾਰਾ ਥਿਊਰੀ ਆ ਗਈ। ਪਰ ਜਦੋਂ ਕਿਤੇ ਪਾਣੀ ਸਿੱਟਿਆ, ਡੁੱਬ ਗਿਆ।
ਪ੍ਰੈਕਟੀਕਲੀ ਨਹੀਂ ਨਾ ਹੋਇਆ ਫਿਰ।
ਹੁਣ ਫੋਰਨ ਦੇ ਵਿੱਚ ਕੀ ਆ ਕਿ ਛੋਟਾ ਬੱਚਾ 3 ਮਹੀਨੇ ਦਾ ਬੱਚੇ ਨੂੰ ਸਿਰ 'ਤੇ ਪਾਣੀ ਸੁੱਟ ਦਿੰਦੇ ਆ।
ਹਾਂਜੀ।
ਉਹ ਨੈਚੁਰਲ ਪ੍ਰਵਿਰਤੀ ਹੈਗੀ ਆ ਕਿ ਉਹ ਆਪਣਾ ਬਚਾਓ ਆਪ ਕਰਨ ਲਈ ਹੱਥ ਪੈਰ ਮਾਰ ਕੇ ਬਾਹਰ ਆਉਂਦਾ। ਤੇ ਇਸ ਕਰਕੇ ਗੋਲਡ ਮੈਡਲਿਸਟ ਹੁੰਦੇ ਓਲੰਪਿਕ ਦੇ ਵਿੱਚ।
ਜੀ ਜੀ ਜੀ।
ਠੀਕ ਆ ਨਾ? ਇਹ ਆਨਲਾਈਨ ਉਹ ਨਹੀਂ ਗੀ ਜਿਹੜੀ ਸਾਨੂੰ ਜ਼ਿੰਦਗੀ ਦੇ ਪ੍ਰੈਕਟੀਕਲ ਤੋਂ ਦੂਰ ਲੈ ਜਾਵੇ, ਆਨਲਾਈਨ ਨਹੀਂ ਗੀ ਉਹ।
ਬਿਲਕੁਲ।
ਆਫਲਾਈਨ ਕੀ ਆ ਕਿ ਜਦੋਂ ਤੁਸੀਂ ਕਿਸੇ ਅਧਿਆਪਕ ਦੇ ਕੋਲ ਜਾਂਦੇ ਆ, ਜਦੋਂ ਤੁਸੀਂ ਇੱਕ ਹਾਈਲੀ ਕੁਆਲੀਫਾਈਡ ਉਸ ਅਧਿਆਪਕ ਕੋਲ, ਜਿਹਦੇ ਜ਼ਿੰਦਗੀ ਦੇ ਅਨੁਭਵ ਬੜੇ ਹੈਗੇ ਆ, ਜਦੋਂ ਤੁਸੀਂ ਉਹਦੇ ਸ਼ਰਨ ਜਾਂਦੇ ਆ ਤੇ ਉਹਦਾ ਜਿਹੜਾ ਸਿਫਾਰਿਸ਼ ਹੈ ਤੁਹਾਨੂੰ ਜਿਉਣ ਜੋਗਾ ਕਰਨ ਦਾ, ਤੁਹਾਡੀਆਂ ਮੌਕੇ ਤੇ ਗਲਤੀ ਰੋਕਦਾ।
ਬਿਲਕੁਲ ਜੀ।
ਉਹ ਤੁਹਾਨੂੰ ਟੱਚ ਕਰਨਾ ਨਹੀਂ ਸਿਖਾਉਂਦਾ, ਟੱਚ ਦੇ ਪਿੱਛੇ ਦਾ ਰਹੱਸ ਕੀ ਉਹ ਵੀ ਦੱਸਦਾ ਹੈਗਾ।
ਬਿਲਕੁਲ।
ਫਿਰ ਅਸੀਂ ਗਿਆਨ ਵੀ ਹੋਣੇ ਕਿ ਗਿਆਨਵਾਨ ਹੋਏ। ਠੀਕ ਆ। ਜਿਹੜਾ ਅਗਲਾ ਸਭ ਤੋਂ ਖਤਰਨਾਕ ਗੱਲ ਹੈਗੀ ਆ ਕਿ ਫੋਰਨ ਕੰਟਰੀ ਦੇ ਵਿੱਚ ਜਿਹੜਾ 1.5 ਸਾਲ ਦੀ ਉਮਰ ਦੇ ਬੱਚਾ ਜਿੱਥੇ ਪਿਆ ਵਾ, ਉਹਦੇ 'ਚ ਐਂਟਰੀ ਬੰਦ ਕਰਤੀ ਉਹਨਾਂ ਨੇ। ਤੁਸੀਂ ਬੱਚੇ ਦਾ ਹੱਥ ਫੜਾਉਣਾ ਨਾ ਫੋਨ ਕਹਿੰਦੇ ਆ।
ਹਾਂਜੀ।
ਕਿੱਥੇ 1.5 ਸਾਲ ਦਾ ਬੱਚਾ ਪਿਆ ਵਾ, ਉੱਥੇ ਬੱਚੇ ਦੇ ਕੋਲ ਮੋਬਾਈਲ ਦੀ ਉਸ ਕਮਰੇ ਐਂਟਰੀ ਬੰਦ ਆ। ਤੇ ਮਾਵਾਂ ਤੇ ਜਦੋਂ ਬੱਚੇ ਨੇ ਜੰਮਣ ਤੋਂ ਪਹਿਲਾਂ ਵੇਟ ਕਰਦੀਆਂ, ਉਹ ਵੀ ਮੋਬਾਈਲ ਨਾਲ ਖੇਡਦੀਆਂ। ਡਾਕਟਰ ਨੇ ਤੇ ਕਿਹਾ ਤੁਸੀਂ ਪੈਰ ਨਹੀਂ ਥੱਲੇ ਲਾਉਣਾ, ਤੁਸੀਂ ਇੱਕ ਜੀਵਨ ਦੇ ਰਹੇ ਹੋ।
ਜੀ ਜੀ ਜੀ।
ਤੇ ਉਹ ਜੀਵਨ ਨੂੰ ਸੰਭਾਲਣਾ, ਤੇ ਜੀਵਨ ਕਾਹਨਾਂ ਦੇ ਰਹੇ ਹੋ? ਮੋਬਾਈਲ ਨਾਲ। ਉਹਦੀਆਂ ਮੋਬਾਈਲ ਦੀਆਂ ਜਿਹੜੀਆਂ ਤਰੰਗਾਂ ਹੈਗੀਆਂ, ਉਹ ਬੱਚੇ ਦੇ ਗਰਭ ਵਿੱਚ ਆ ਰਹੀਆਂ, ਬੱਚੇ ਨੂੰ ਨੁਕਸਾਨ ਕਰ ਰਹੀਆਂ।
ਬਿਲਕੁਲ ਜੀ।
ਤੇ ਜੰਮਣ ਤੋਂ ਬਾਅਦ 1.5 ਸਾਲ ਕਹਿੰਦੇ ਬਿਲਕੁਲ ਲਾਗੇ ਨਹੀਂ ਲਿਆਉਣਾ, ਕਿਤੇ ਤਰੰਗਾਂ ਜਿਹੜੀਆਂ ਇੰਨੀਆਂ ਖਤਰਨਾਕ ਹੈਗੀਆਂ। ਉਹ ਬੱਚੇ ਦਾ ਜਿਹੜਾ ਵਿਕਾਸ ਆ, ਉਹਦਾ ਜਿਹੜਾ ਉਹਦੇ ਬ੍ਰੇਨ ਟਿਊਮਰ ਆ ਰਿਹਾ। ਠੀਕ ਆ। ਹੁਣ ਉਹ ਕੀ ਹੋਇਆ ਕਿ ਬੱਚੇ ਦਾ ਜਿਹੜਾ ਸਰੀਰ ਤੇ ਮਾਨਸਿਕ ਵਿਕਾਸ ਆ, ਇਹ 16 ਸਾਲ ਤੱਕ ਇਕੱਠਾ ਬਰਾਬਰ ਤੇਜ਼ੀ ਤੇਜ਼ੀ ਨਾਲ ਹੁੰਦਾ।
ਹਾਂਜੀ।
21 ਸਾਲ ਤੋਂ ਬਾਅਦ ਸਟਾਪ ਕਰਦਾ।
ਜੀ ਜੀ।
ਮਾਨਸਿਕ ਵਿਕਾਸ ਵੀ ਦੂਜਾ ਉਹ ਜਿਹੜਾ ਬਣਿਆ ਹੋਇਆ ਬਣਿਆ ਰਹਿੰਦਾ ਹੈਗਾ।
ਜੀ।
ਜਦੋਂ ਉਹ ਕਰਦਾ ਹੈਗਾ, ਉਹਨਾਂ ਹੱਡ ਪੈਰ ਤੇ ਵੱਧਦੇ ਆ, ਲੇਕਿਨ ਉਹ ਠਰਾ ਹੋ ਜਾਂਦਾ ਤੇ ਉਹ ਬਹੁਤ ਛੋਟੇ ਛੋਟੇ ਕੱਦ ਹੋਣ ਸ਼ੁਰੂ ਹੋ ਗਏ। ਉਹਦਾ ਵਿਕਾਸ ਹੋਇਆ ਹੀ ਨਹੀਂ।
ਜੀ ਜੀ ਜੀ।
ਅਸੀਂ ਤੇ ਇਹ ਦੇਖ ਲਿਆ ਕਿ ਬੱਚੇ ਨੇ ਬਾਹ ਕਮਾਲ ਆ, ਉਹਨੂੰ ਤੇ ਆਹ ਵੀ ਨੱਪਣਾ ਆ ਗਿਆ, ਉਹਨੂੰ ਆਹ ਵੀ ਚਲਾਉਣਾ ਆ ਗਿਆ, ਬੱਚਾ ਕੀ ਖੇਡਦਾ। ਔਰ ਮਾਵਾਂ, ਕਈ ਮਾਵਾਂ ਇਸ ਕਰਕੇ ਰਸੋਈ 'ਚ ਖੜੀਆਂ ਕਿ ਬੱਚੇ ਨੂੰ ਦੇ ਦਿੰਦੀਆਂ ਉਹ ਬਣਾ ਕੇ ਉਹ ਕਾਰਟੂਨ, ਉਹਦੇ ਨਾਲ ਖੇਡੀ ਜਾਂਦਾ। ਲੇਕਿਨ ਉਹਦੇ ਦੁਰਪ੍ਰਭਾਵ ਜਿਹੜੇ ਹੈਗੇ ਆ, ਉਹਦੇ ਕਿਰਨਾਂ ਹੈਗੀਆਂ, ਉਹ ਬੱਚੇ ਨੂੰ ਖਾਈ ਜਾ ਰਹੀਆਂ। ਪਰ ਦੁਸ਼ਮਣ ਕੌਣ ਬੱਚੇ ਦਾ? ਮਾਂ ਵਾ ਕਿ ਕੰਪਿਊਟਰ ਆ ਜਾਂ ਉਹ ਮੋਬਾਈਲ ਆ?
ਮਾਂ ਖੁਦ ਬਣ ਗਈ ਦੁਸ਼ਮਣ ਆਪਣੇ ਬੱਚੇ ਦਾ।
ਮਾਂ ਨੇ ਤੇ ਬੱਚੇ ਦਾ ਪਾਲਣ ਪੋਸ਼ਣ ਕਰਨਾ ਸੀ।
ਜੀ।
ਮਾਂ ਨੂੰ ਤਾਂ ਪਤਾ ਹੈ ਮੇਰੇ ਬੱਚੇ ਦੀ ਖੁਰਾਕ ਕੀ ਹੈ, ਮੈਂ ਕਿਸ ਵਾਤਾਵਰਨ 'ਚ ਰਹਿ ਰਹੀ ਹਾਂ। ਫਿਰ ਜਿਹੜਾ ਅਧਿਆਪਕ ਜਿਹੜੇ ਚਲੇ ਗਿਆ, ਜਿਹੜਾ ਆਨਲਾਈਨ ਦਿੰਦਾ ਹੈਗਾ, ਉਹ ਵੀ ਬੇਖਬਰ ਵਾ। ਅਧਿਆਪਕ ਨੂੰ ਪਤਾ ਕਿ ਜਿਹੜਾ ਮੇਰਾ ਸੀਮਤ ਸਿਲੇਬਸ ਹੈ ਮੈਂ ਪੂਰਾ ਕਰਾਉਣਾ ਹੈਗਾ, ਮੇਰੇ ਕੋਲ ਸਮਾਂ ਹੈਗਾ, ਇਸ ਸਮੇਂ 'ਚ ਮੈਂ ਕਰਾਉਣਾ, ਤੇ ਆਨਲਾਈਨ ਕਲਾਸਾਂ ਕਰ ਲਈਆਂ।
ਜੀ ਜੀ ਜੀ।
ਔਰ ਪ੍ਰਾਈਵੇਟ ਸਕੂਲਾਂ ਨੇ ਛੇਤੀ ਕੀਤੀ ਹੈ, ਉਹਨਾਂ ਨੇ ਪਤਾ ਕੀ ਕੀਤਾ? ਉਹ ਕਹਿੰਦੇ ਸੈਟਰਡੇ ਬੰਦ ਕਰ ਦਿਓ ਬੱਚਿਆਂ ਦਾ ਆਉਣਾ, ਬੱਚੇ ਨੂੰ ਆਨਲਾਈਨ ਕਰਾ ਦਿਓ ਬਾਕੀ।
ਸੈਟਰਡੇ ਕਿਉਂ ਬੰਦ ਕੀਤਾ? ਉਹ ਕਹਿੰਦੇ ਇੱਕ ਦਿਨ ਟਰਾਂਸਪੋਰਟ ਬੰਦ ਹੋ ਜੂਗੀ ਸਾਡੀ, ਸਾਡਾ ਤੇਲ ਬਚ ਜੂ, ਮਹੀਨੇ ਦੇ ਪੈਸੇ ਤੇ ਲੈ ਹੀ ਲੈਣੇ ਉਹਨਾਂ ਕੋਲ। ਉਹਨਾਂ ਨੇ ਆਪਣਾ ਫਿਊਲ ਬਚਾਉਣ ਖਾਤਰ ਉਹ ਇੱਕ ਸ਼ਨੀਵਾਰ ਛੁੱਟੀ ਤੇ ਕਰਤੀ ਤੇ ਉਹ ਟੀਚਰ ਜਿਹੜੇ ਸੀ ਜਿਹਨੂੰ ਤਨਖਾਹ ਦੇਣੀ ਆ, ਉਹ ਘਰੇ ਆਨਲਾਈਨ ਬਿਠਾਤੇ ਵੀ 4 ਘੰਟੇ ਬੈਠੋ, ਬੱਚਿਆਂ ਨਾਲ ਬੈਠੋ। ਤੇ ਬੱਚਿਆਂ ਤੇ ਕੀ ਅਟੈਕ ਹੋ ਰਿਹਾ? ਜਿਹੜੇ ਆਸਟ੍ਰੇਲੀਆ ਨੇ ਤੁਸੀਂ ਗੱਲ ਕੀਤੀ ਆ ਵੀ ਜੇ ਆਸਟ੍ਰੇਲੀਆ ਨੇ ਇੱਕ ਬਿੱਲ ਪਾਸ ਕੀਤਾ ਹੈਗਾ, ਉਹ ਬਿੱਲ ਪਾਸ ਵੀ ਹੋਇਆ, ਉਹਨਾਂ ਨੇ ਕਿਹਾ ਕਿ ਜਿਹੜੀ ਵੀ ਕੰਪਨੀ ਬੱਚਿਆਂ ਦੇ ਜਿਹੜੇ ਮਤਲਬ ਹੈਗੇ ਆ, ਚਾਹੇ ਬਲੌਕਿੰਗ ਕਰਦੇ ਜਾਂ ਕਿਸੇ ਵੀ ਹੈਗੇ ਆ, ਡਿਫਰੈਂਟ ਹੈਗੇ ਆ, ਜਿੱਥੇ ਬੱਚੇ ਦੀ ਰਜਿਸਟ੍ਰੇਸ਼ਨ ਹੋ ਗਈ, ਜਿਹੜੀ ਕੰਪਨੀ ਦੀ ਹੋ ਗਈ, 2.5 ਅਰਬ ਰੁਪਏ ਜੁਰਮਾਨਾ ਉਹਨੂੰ। ਮਾਪਿਆਂ ਨੂੰ ਤੇ ਬੁਰੀ ਹਾਲਤ ਕਰਨੀ ਉਹਨਾਂ ਨੇ, ਤੁਹਾਨੂੰ ਬੱਚੇ ਨਹੀਂ ਸੰਭਾਲਣੇ ਆ। 16 ਸਾਲ ਤੱਕ ਬੱਚੇ ਦਾ ਵਿਕਾਸ ਹੁੰਦਾ, 16 ਸਾਲ ਤੱਕ ਬੱਚੇ ਦੇ ਹੱਥ 'ਚ ਮੋਬਾਈਲ ਨਹੀਂ ਚਾਹੀਦਾ। ਠੀਕ ਆ ਬੱਚਾ ਨਾ ਕਰਮ, ਜਦੋਂ ਬੱਚਾ ਹੁੰਦਾ ਨਾ ਛੋਟਾ, ਮੇਰਾ ਨਾ ਆਪਣੇ ਪਰਸਨਲ ਮੇਰਾ ਬੱਚਾ ਪੋਤਰਾ, ਉਹ ਕੱਲ ਨਾ ਸਾਡੇ ਬਾਹਰ ਮਿੱਟੀ ਸੀਗੀ ਉਹ ਗਿੱਲੀ ਜੀ, ਉਹ ਕੌਲੀ 'ਚ ਮਿੱਟੀ ਭਰੇ ਤੇ ਇਦਾਂ ਪੁੱਠੀ ਕਰ ਦੇਵੇ। ਇਦਾਂ ਉਹਨੇ ਕਾਫੀ ਜਿੱਦਾਂ ਨਾ ਉਹ ਜਾਈਦਾ ਉੱਥੇ ਸ਼ਾਹ ਤਲਾਈਆਂ ਜਾਂਦੇ ਲੋਕੀ, ਤੇ ਮੈਂ ਉੱਥੇ ਕੋਈ ਗਿਆ ਸੀਗਾ ਤੇ ਉੱਥੇ ਰੋਟੀਆਂ ਪਈਆਂ ਸੀਮਟ ਦੀਆਂ ਨਾ, ਵੀ ਉਹ ਜਿਹੜੀਆਂ ਮੋੜੀਆਂ ਸੀ ਉਹਨੇ ਬਾਬੇ ਨੇ, ਉਹਨੇ ਇਦਾਂ ਮੈਂ ਬਣਾਈਆਂ, ਲਾਈਨ ਲਾਈ ਹੋਈ। ਤੇ ਦਾਦੀ ਕਹਿੰਦੀ ਆਹ ਤੇ ਉਹ ਲੱਗਦੀਆਂ ਮੈਨੂੰ ਬਣਾਈਆਂ ਨੇ, ਕਿ ਉਹਨੂੰ ਬੱਚੇ 'ਚ ਹੋਰ ਦਿਸ ਰਿਹਾ। ਅੱਛਾ, ਸਾਡੇ ਨਾ ਘਰ ਦੇ ਸੜਕ ਬਣੀ ਆ ਉਹ ਚੌੜੀ, ਤੇ ਸਾਡਾ ਘਰ ਦੇ ਮੂਹਰੇ ਸਾਫ਼ ਕਰਨਾ, ਤੇ ਮੈਂ ਇੱਥੇ ਇੱਟਾਂ ਲਵਾ ਰਿਹਾ ਸੀਗਾ, ਬੰਦੇ ਨੂੰ ਮਿਸਤਰੀ ਲਾਇਆ ਸੀ। ਉਹ ਕਹਿੰਦਾ ਦਾਦੂ ਆਹ ਇੱਟ ਵੀ ਬਣ ਸਕਦੀ ਇੱਦਾਂ? ਕੁਐਸਚਨ। ਮੈਂ ਕਿਹਾ ਬਣ ਸਕਦੀ ਹੈ। ਕਹਿੰਦਾ ਵੀ ਮੈਨੂੰ ਕੌਲੀ ਦੇ ਇੱਟ ਵਾਲੀ, ਵੀ ਮੈਂ ਇੱਟ ਦੀ ਕੌਲੀ ਬਣਾਵਾਂ। ਮੈਂ ਕਿਹਾ ਤੈਨੂੰ ਮੈਂ ਦਿਖਾਊਂਗਾ, ਕੌਲੀ ਲਿਜਾਊਂਗਾ, ਹੁਣ ਨਹੀਂ ਮਿਲਣੀ। ਮੈਂ ਉਹ ਕੰਮ ਨਿਬੇੜ ਕੇ ਉਹਨੂੰ ਬੇਟੇ ਗੱਡੀ 'ਚ ਬਿਠਾਇਆ, ਮੈਂ ਭੱਠੇ ਤੇ ਲੈ ਗਿਆ। ਜਿਹੜੀਆਂ ਇੱਟਾਂ ਪੱਥਦੀਆਂ ਸੀ ਬੀਬੀਆਂ, ਉਹਨਾਂ ਮੈਂ ਕਿਹਾ ਲੈ ਪੱਥ ਲੈ ਇੱਟ, ਆਹ ਵੇ ਕੌਲੀ ਇੱਟ। ਇਹ ਕਹਿੰਦਾ ਕੌਲੀ ਥੋੜ੍ਹਾ ਵਾ, ਇਹ ਤਾਂ ਵੱਡੀ ਸਾਰੀ ਆ। ਮੈਂ ਕਿਹਾ ਇਹਨੂੰ ਭਰ ਕੇ ਇੱਟ ਤਾਂ ਹੀ ਬਣੂਗੀ। ਦੋ ਇੱਟਾਂ 4 ਸਾਲ ਦੇ ਨੇ ਪੱਥੀਆਂ, ਥੱਲੀਆਂ ਉਹਨੇ ਹੀ ਆ। ਉਹਨੂੰ ਗਿਆਨ ਹੋਇਆ। ਫਿਰ ਮੈਂ ਇੱਟਾਂ ਜਿੱਥੇ ਬਣਦੀਆਂ ਉਹ ਦਿਖਾਈਆਂ ਪੱਕੀਆਂ। ਕਹਿੰਦਾ ਆਹ ਟੁੱਟ ਗਈ, ਆਹ ਨਹੀਂ ਟੁੱਟੀ। ਇਹ ਆਨਲਾਈਨ ਮਿਲ ਜੂਗਾ?
ਇਦਾਂ ਦਾ ਤਾਂ ਨਹੀਂ ਬਣਨਾ, ਐਕਸਪੀਰੀਅੰਸ ਨਹੀਂ ਹੋਣਾ ਬੰਦੇ ਬੱਚੇ ਨੂੰ ਨਾ।
ਅਸੀਂ ਬੱਚਿਆਂ ਨੂੰ ਆਨਲਾਈਨ ਪੜ੍ਹਾਤਾ ਵੀ ਏ ਫਾਰ ਐਪਲ, ਉਹਦੇ ਹੱਥ ਤੇ ਕਦੋਂ ਰੱਖਣਾ, ਠੀਕ ਹੈ ਨਾ? ਬੀ ਫਾਰ ਬਨਾਨਾ ਦੇ ਦਿੱਤਾ ਹੈਗਾ, ਉਹਨੂੰ ਖਿਲਾਉਣਾ ਕਦੋਂ ਨੂੰ ਆ? ਅਸੀਂ ਐਮ ਫਾਰ ਮਿਲਕ ਤੇ ਕਹਿ ਦਿੱਤਾ, ਉਹਨੂੰ ਦੁੱਧ ਦਾ ਦੱਸੋ ਦੁੱਧ ਆਉਂਦਾ ਕਿੱਥੋਂ?
ਬਿਲਕੁਲ।
ਹਨਾ, ਦੁੱਧ ਦੀ ਜਿਹੜੇ ਹੈਗੇ ਆ, ਤੱਤ ਕਿਹੜੇ ਹੈਗੇ ਆ? ਹੁਣ ਬੱਚਾ ਨਾ ਛੋਟਾ ਜਿਹੜਾ ਬੱਚਾ ਹੈਗਾ, ਉਹ ਜਦੋਂ ਤੁਰਨ ਲੱਗਦਾ ਨਾ, ਉਹ ਆਪਣਾ ਬੈਲੈਂਸ ਕਰਦਾ ਪਹਿਲਾਂ। ਠੀਕ ਹੈ, ਉਹ ਬੈਲੈਂਸ ਕਰਦਾ, ਫਿਰ ਉਹ ਰਨਿੰਗ ਕਰਦਾ, ਫਿਰ ਉਹ ਚੀਜ਼ ਚੱਕਦਾ ਵਾ, ਹਨਾ, ਆਪਣੀ ਪਾਵਰ ਦੇ ਕਰਦਾ, ਫਿਰ ਉਹ ਧੂੰਦਾ, ਖਿੱਚਦਾ ਵੀ ਆ, ਫਿਰ ਧੱਕਦਾ ਵੀ ਆ। ਜਿਹੜੀਆਂ ਇਹ ਕਿਰਿਆਵਾਂ ਹੈਗੀਆਂ, ਉਹ ਕਿੱਥੋਂ ਸਿੱਖਦਾ? ਆਪਣੇ ਅਨੁਭਵ ਤੋਂ। ਉਹ ਸਿੱਖ ਲੂ ਉਹਦੇ ਤੋਂ।
ਆਨਲਾਈਨ ਨਹੀਂ ਹੋ ਸਕਦਾ ਇਹ।
ਆਨਲਾਈਨ ਦੇ ਵਿੱਚ ਜੋ ਦੇਖਦਾ ਹੈ, ਜੋ ਦੇਖਦਾ ਕਿ ਉਹ ਉੱਥੇ ਰਾਖਸ਼ ਦਿਖਾਤਾ ਜਾਂ ਉਹਨਾਂ ਦਿਖਾਤਾ ਕਿਹੜਾ ਹੁੰਦਾ ਸ਼ਕਤੀਮਾਨ ਦਿਖਾਤਾ। ਹੁਣ ਉਹ ਬੱਚਾ ਉਹ ਸ਼ਕਤੀਮਾਨ ਦੇਖ ਕੇ ਹੀ ਅਨੁਭਵ ਕਰਦਾ ਕਿ ਮੈਂ ਵੀ ਉਹ ਛਾਲ ਮਾਰ ਕੇ ਬੱਚੇ ਮਰ ਗਏ।
ਬਿਲਕੁਲ ਬਿਲਕੁਲ ਜੀ।
ਹੈਂ? ਸ਼ਕਤੀਮਾਨ ਤੇ ਉਹਨੇ ਆਪਣੇ ਪ੍ਰੈਕਟੀਕਲ ਨਾਲ ਬਣਨਾ ਸੀ। ਉਹਨੇ ਆਪਣੇ, ਪਰ ਮੈਂ ਫੇਰ ਉਹਦੇ ਪੋਤੇ ਦੀ ਗੱਲ ਕਰਦਾ। ਮੈਂ ਇੱਕ ਦਿਨ ਨਾ ਦੇਖ ਰਿਹਾ ਸੀ, ਮੈਂ ਕਿਹਾ ਓਏ ਗੱਲ ਸੁਣ ਰਵਿਸ਼, ਆਹ ਦੇਖ, ਆਹ ਉਹ ਜਿਮਨਾਸਟਿਕ ਕਰ ਰਿਹਾ ਸੀ। ਮੈਂ ਕਿਹਾ ਜਿਮਨਾਸਟਿਕ ਤੂੰ ਕਰ ਸਕਦਾ? ਕਹਿੰਦਾ ਕਰ ਸਕਦਾ।
ਅੱਛਾ ਜੀ।
ਦੇਖ, ਕਹਿੰਦਾ ਕਰ ਸਕਦਾ। ਮੈਂ ਕਿਹਾ ਕਰ ਫੇਰ। ਕਹਿੰਦਾ ਜਦੋਂ ਐਡਾ ਹੋਊਂਗਾ।
ਸਹੀ ਹੈ।
ਜਦੋਂ ਜਿਮਨਾਸਟਿਕ ਕਰੇ ਐਡਾ ਹੋਊਂਗਾ ਤਾਂ ਮੈਂ ਕਰ ਦੂੰਗਾ। ਮੈਂ ਜੱਫੀ ਲੈ ਲਿਆ, ਮੈਂ ਕਿਹਾ ਆਹ ਤਾਂ ਗੱਲ ਹੋਈ ਨਾ। ਮਤਲਬ ਉਹਨੇ ਕੋਸ਼ਿਸ਼ ਨਹੀਂ ਕੀਤੀ ਸ਼ਕਤੀਮਾਨ ਵਾਂਗ ਮੈਂ ਛਾਲ ਮਾਰ ਦੇਵਾਂ।
ਬਿਲਕੁਲ ਬਿਲਕੁਲ।
ਕਿਉਂਕਿ ਉਹਨੂੰ ਮੈਂ ਨਾ ਟੈਲੀਫੋਨ ਤੋਂ ਦੂਰ ਰੱਖਦਾ। ਮੈਂ ਉਹਨੂੰ ਮੋਬਾਈਲ ਤੋਂ ਦੂਰ ਰੱਖਦਾ। ਨਹੀਂ ਪੁੱਤ, ਮੈਨੂੰ ਕਹਿੰਦਾ ਮੈਨੂੰ ਮੋਬਾਈਲ ਦੇ ਦੇ। ਮਾਵਾਂ ਪਤਾ ਕੀ ਕਰਦੀਆਂ? ਮਾਵਾਂ ਵਿਚਾਰੇ ਕਹਿੰਦੀਆਂ, ਉਹ ਕਹਿੰਦਾ ਮੈਂ ਨਹੀਂ ਰੋਟੀ ਖਾਣੀ, ਜਿੱਦ ਕਰਦਾ ਬੱਚਾ ਕਿਸੇ ਦਾ, ਮੈਂ ਨਹੀਂ ਖਾਣਾ। ਉਹ ਕਹਿੰਦੀ ਫਿਰ ਇੱਦਾਂ ਕਰ, ਮੋਬਾਈਲ ਨਾ ਖੇਡ, ਮੈਂ ਤੇਰੇ ਮੂੰਹ 'ਚ ਬੁਰਕੀ ਪਾਉਣੀ। ਰੋਟੀ ਖਿਲਾਉਣ ਲਈ 45 40 ਮਿੰਟ ਉਹਨੂੰ ਉਹ ਲਾਤਾ, ਆਪ ਨੂੰ ਖਿਲਾਤਾ, ਉਹਦੀ ਰੋਟੀ ਪਚ ਜੂ?
ਕਦੀ ਵੀ ਨਹੀਂ।
ਖਾਣਾ ਖਾਣਾ ਵੀ ਇੱਕ ਮੈਡੀਟੇਸ਼ਨ ਆ।
ਬਿਲਕੁਲ ਜੀ।
ਖਾਣਾ ਖਾਣਾ ਵੀ ਇੱਕ ਮੈਡੀਟੇਸ਼ਨ ਆ। ਜਦੋਂ ਥਾਲੀ 'ਚ ਖਾਣਾ ਆਇਆ, ਤੁਸੀਂ ਉਹਦਾ ਆਨੰਦ ਲਿਆ, ਪਹਿਲਾਂ ਉਹ ਸਬਜ਼ੀ ਦਾ ਆਨੰਦ ਲਿਆ, ਦਾਲ ਦਾ ਆਨੰਦ ਲਿਆ, ਉਹ ਚੀਜ਼ ਦਾ ਆਨੰਦ ਲਿਆ, ਰੋਟੀ ਦਾ ਆਨੰਦ ਲਿਆ, ਰੋਟੀ ਟੁੱਟਦੀ ਨੂੰ ਦੇਖਿਆ, ਉਹਨੂੰ ਭੱਜਦੀ ਨੂੰ ਦੇਖਿਆ, ਖਾਣ ਲੱਗ ਪਏ। ਤੇ ਜਦੋਂ ਤੁਸੀਂ ਖਾਣੇ ਦੇਖਿਆ ਕੱਖ ਨਹੀਂ, ਉੱਦਾਂ ਹੀ ਖਾਈ ਜਾਂਦੇ, ਮੂੰਹ 'ਚ ਪਾਈ ਜਾਂਦੇ, ਉੱਧਰ ਲੱਗਿਆ ਕੀ ਉਹ ਖਾਣਾ ਕਿਹੜਾ ਉਹ ਡਾਈਜੈਸਟ ਹੋ ਜੂ। ਖਾਣਾ ਖਾਣ ਤੋਂ ਬਿਨਾਂ ਸਾਡੇ ਅੰਦਰ ਇੱਕ ਤਰੰਗਾਂ ਉੱਠਦੀਆਂ।
ਬਿਲਕੁਲ ਜੀ।
ਹਨੀਆਂ ਜਿਹੜੀਆਂ ਪਾਚਨ ਕਰਦੀਆਂ, ਜਿਹੜਾ ਉਹ ਐਸਿਡਸ ਬਣਦਾ ਹੈਗਾ, ਜਿਹੜਾ ਸਾਡੇ ਲਾਰ ਬਣਦੀ ਹੈਗੀ ਆ, ਉਹ ਤਾਂ ਬਣੀ ਹੀ ਨਹੀਂ ਕਿਤੇ, ਉਹ ਅਣਪਚਿਆ ਖਾਣਾ ਪਿਆ ਰਹਿਣਾ ਉਹਦੇ ਕੋਲ। ਹਨਾ। ਤੇ ਉਹ ਮਾਂ ਕਹਿੰਦੀ ਮੈਨੂੰ ਰਜਾ ਦਿੱਤਾ 3 ਦਿਨਾਂ ਵਾਸਤੇ। ਜਦੋਂ ਉਹਨੇ ਦੜੰਗੇ ਮਾਰ ਕੇ ਅੱਧੇ ਘੰਟੇ ਬਾਅਦ ਫੇਰ ਮੰਗਣਾ ਸੀ। ਉਹਨੇ ਮੋਬਾਈਲ ਨਾਲ ਰਜਾ 3 ਦਿਨਾਂ ਵਾਸਤੇ, ਉਹਨੂੰ ਭੁੱਖ ਲੱਗਣੀ ਨਹੀਂ, ਬਿਮਾਰ ਹੋਊਗਾ।
ਬਿਲਕੁਲ ਜੀ।
ਠੀਕ ਆ ਬੱਚਾ ਜਿੱਦ ਕਰਦਾ ਮੈਂ ਆਹ ਤਾਂ ਕਰੂੰਗਾ, ਮੇਰਾ ਆਹ ਕੰਮ ਕਰੋ।
ਜੀ।
ਫਿਰ ਮਾਂ ਕਹਿੰਦੀ ਆ ਜਦੋਂ ਆਹ ਕਰਨਾ ਪਹਿਲਾਂ ਆਹ ਕਰ, ਜੇ ਤੈਨੂੰ ਟੈਲੀਫੋਨ ਲੈਣਾ ਤੇ। ਅਸੀਂ ਕਿੱਧਰ ਗਏ ਆ? ਅਧਿਆਪਕ ਵੀ ਗਲਤ ਹੋ ਗਿਆ, ਉਹ ਵੀ ਗਲਤ ਹੋ ਗਿਆ। ਫਿਰ ਮੈਂ ਤਾਂ ਕਹਿੰਦਾ ਵੀ ਜਿਹੜੀ ਉਹ ਐਜੂਕੇਸ਼ਨ, ਮੈਂ ਆਸਟ੍ਰੇਲੀਆ ਦੀ ਉਹ ਸਟੱਡੀ ਦੇ ਉੱਤੇ ਜਿਹੜੀ ਦੁਨੀਆ ਜਿਹੜੀ ਸਟੱਡੀ ਆ ਚੁੱਕੀ ਹੈ ਇਹਦੇ ਬਾਰੇ, ਜਿਹੜੀ ਮਤਲਬ ਰਿਸਰਚ ਕਰਤੀ ਵਿਗਿਆਨਕਾਂ ਨੇ, ਦੁਰਪ੍ਰਭਾਵ ਕਿਹੜੇ ਹੈਗੇ ਟੈਲੀਫੋਨ ਦੇ, ਮੋਬਾਈਲ ਦੇ। ਅਸੀਂ ਦੁਰਪ੍ਰਭਾਵ ਨਾ ਜਾਣ ਕੇ ਵੀ ਉਹਨੂੰ ਚੱਕੀ ਫਿਰਦੇ ਹਾਂ, ਫਿਰ ਕੀ ਕਰਦੇ ਹਾਂ? ਜਿਹੜੀ ਮਾਂ ਦੇ ਕੋਲ ਭਗਵਦ ਗੀਤਾ ਜਾਂ ਗੁਟਕਾ ਹੱਥ 'ਚ ਫੜਨ ਦੀ ਬਜਾਏ ਮੋਬਾਈਲ ਫੜਿਆ ਵਾ, ਉਹ ਬੱਚਿਆਂ ਦੀ ਵਿਨਾਸ਼ ਕਰਦੀ ਹੈ। ਠੀਕ ਹੈ ਨਾ?
ਸਹੀ ਹੈ।
ਬੱਚੇ ਕਿਤਾਬਾਂ ਪੜ੍ਹਦੇ ਸੀ ਜਾ ਕੇ ਨਾ। ਸਭ ਤੋਂ ਵੱਡੀ ਗੱਲ ਹੁੰਦੀ ਆ ਕਿ ਜਦੋਂ ਸਕੂਲ ਬੱਚਾ ਸਮੂਹ ਜਾਂਦਾ ਨਾ, ਸਮੂਹ 'ਚ ਜਾਂਦਾ, ਕਲਾਸ ਜਾਂਦਾ, ਉਹ ਕਲਾਸ ਦੇ ਵਿੱਚ ਦੂਜੇ ਬੱਚਿਆਂ ਦੇ ਨਾਲ ਆਪਣਾ ਕੰਪੀਟੀਸ਼ਨ ਕਰਦਾ।
ਜੀ।
ਉਹ ਕੰਪੀਟੀਸ਼ਨ ਉਹਨਾਂ ਦੇ ਕੋਲੋਂ ਸਿੱਖਦਾ ਉੱਠਣਾ, ਬੈਠਣਾ, ਖਾਣਾ, ਨੱਚਣਾ, ਕੁੱਦਣਾ, ਰਿਸਕ ਲੈਣੀ, ਛਾਲ ਮਾਰਨੀ, ਵਾਹ ਵਾਹ ਖੱਟਣੀ। ਕਿਹੜੇ ਮੋਬਾਈਲ ਤੋਂ ਆਜੂ?
ਹਨਾ, ਉਹ ਕਹਿੰਦਾ ਨਾ, "मेरे पड़ोस का मैदान सूना पड़ा है, लगता है मोबाइल ने बच्चों से गेंद छीन ली।"
ਗੇਂਦ ਛੀਨ ਲਈ, ਬਿਲਕੁਲ।
ਮੋਬਾਈਲ ਨੇ ਕੀ ਦਿੱਤਾ? ਸਾਡਾ ਤਾਂ ਬਚਪਨ ਖੋਹ ਲਿਆ।
ਬਿਲਕੁਲ।
ਉਹ ਜਿਹੜੀਆਂ ਉਹ ਬੱਚਾ ਨਾ ਜਿਹੜੀ ਉੱਥੋਂ ਗ੍ਰਹਿਣ ਕਰ ਰਿਹਾ, ਜਿਹੜਾ ਨੌਲੇਜ ਲੈ ਰਿਹਾ, ਉਹ ਨੌਲੇਜ ਉਹ ਕਚਰਾ ਵਾ। ਉਹਦਾ ਹੈ ਹੀ ਨਹੀਂ ਉਹ। ਉਹਨੂੰ ਪਤਾ ਲੱਗ ਗਿਆ ਆਹ ਚੀਜ਼ ਹੈਗੀ ਆ, ਪਰ ਉਹਦੇ ਅਨੁਭਵ 'ਚ ਨਹੀਂਗਾ।
ਮੋਬਾਈਲ ਗੇਮਸ ਦੇ ਵਿੱਚ ਹੀ ਅਟਕ ਗਿਆ ਨਾ।
ਅਸੀਂ ਚਾਈਲਡ ਸਾਈਕੋਲੋਜੀ ਦੇਖਦੇ ਹਾਂ। ਚਾਈਲਡ ਸਾਈਕੋਲੋਜੀ ਦੇ ਵਿੱਚ ਬੱਚਾ ਤੇ ਜਿਹੜਾ ਅਮਨਿਓ ਬਾਰੇ ਜੋ ਪੜ੍ਹਦੇ ਆ, ਉਹ ਤੇ ਗਰਭ ਸਿੱਖ ਲਿਆ ਸੀ ਮਾਂ ਦੇ ਕੋਲੋਂ। ਤੇ ਅਸੀਂ ਤੇ ਜੰਮਣ ਤੋਂ ਬਾਅਦ ਵੀ ਉਹਦਾ ਉਹ ਮਾਰਤਾ। ਠੀਕ ਹੈ ਨਾ?
ਜੀ।
ਮੈਂ ਚਾਹੁੰਦਾ ਕਿ ਜਿਹੜੀ ਨਾ ਆਨਲਾਈਨ ਜਾਂ ਇਹ ਜਿਹੜੀ ਸੋਸ਼ਲ ਮੀਡੀਆ, ਜਿਹੜੇ 16 ਸਾਲ ਦੇ ਬੱਚੇ 10ਵੀਂ ਕਲਾਸ ਤੱਕ, ਇਹ ਬਿਲਕੁਲ ਮੋਬਾਈਲ ਬੰਦ ਚਾਹੀਦਾ। ਬੱਚਿਆਂ ਦਾ ਹੱਥ ਨਹੀਂ ਚਾਹੀਦਾ। ਔਰ ਜਦੋਂ ਨਾ ਬੱਚਾ ਟੀਨੇਜਰ ਹੁੰਦਾ, ਟੀਨੇਜਰ ਮਤਲਬ ਇਹ ਹੈ ਨਾ, ਫੇਸਬੁੱਕ ਮੋਬਾਈਲ ਦੇ ਵਿੱਚ ਇੰਨਾ ਮਤਲਬ ਗੰਦਾ ਕੰਮ ਆ, ਤੁਸੀਂ ਜਿਹੜੀ ਚੀਜ਼ ਟੱਚ ਕਰਦੀ ਨਾ, ਉਹਨੇ ਉਹੀ ਤੁਹਾਨੂੰ ਪਰੋਸੀ ਜਾਣੀ ਆ।
ਬਿਲਕੁਲ ਬਿਲਕੁਲ।
ਸਾਰੀ ਇਸ਼ਤਿਹਾਰਬਾਜ਼ੀ ਵੀ ਇੱਦਾਂ ਆਉਂਦੀ ਹੈ। ਜਿੱਥੋਂ ਹੁਣ ਆ ਗਈ ਨਾ ਬਣਾਵਟੀ ਬੁੱਧੀ ਆਈ ਜਿਹੜੀ, ਆਰਟੀਫਿਸ਼ਲ ਇੰਟੈਲੀਜੈਂਸ ਕਹਿੰਦੇ ਅੰਗਰੇਜ਼ੀ ਤੁਸੀਂ, ਹੈਨਾ?
ਜੀ, AI।
ਇਹ ਬਣਾਵਟੀ ਬੁੱਧੀ ਨੇ ਇੰਨਾ ਕੁਝ ਸਾਨੂੰ ਦੇ ਦਿੱਤਾ ਹੈਗਾ ਤੇ ਲੋਕੀ ਉਹ 'ਚ ਹੀ ਗਰਸੇ ਗਏ ਆ।
ਬਿਲਕੁਲ ਜੀ।
ਉਹਨੂੰ ਪ੍ਰਾਪਤੀ ਤਾਂ ਮੰਨਦੇ ਹੈਗੇ ਆ, ਲੇਕਿਨ ਤੁਹਾਡਾ ਜੀਵਨ ਦਾ ਕਮਾਇਆ, ਤੁਹਾਡੇ ਤੁਰ ਕੇ ਜਾਂਦੀਆਂ ਪੈੜਾਂ ਦੀ ਨਿਸ਼ਾਨਦੇਹੀ ਨਹੀਂ ਕਰ ਸਕਦਾ ਕੋਈ, ਪੈੜਾਂ ਹੀ ਹੈ ਨਹੀਂ ਕਿਤੇ।
ਬਿਲਕੁਲ।
ਹਨਾ?
ਇਦਾਂ ਹੀ ਹੈ।
ਅਸੀਂ ਕੀ ਕਰ ਰਹੇ ਹਾਂ? ਮੈਨੂੰ ਤਾਂ ਲੱਗਦਾ ਧੋਖਾ ਹੋ ਰਿਹਾ।
ਬਿਲਕੁਲ ਜੀ। ਸੋ ਖਹਿੜਾ ਸਾਹਿਬ, ਆਪਾਂ ਪ੍ਰੋਗਰਾਮ ਨੂੰ ਅੱਗੇ ਵਧਾਉਂਦੇ ਹਾਂ। ਇਹ ਵੀ ਦੱਸੋ ਵੀ ਇਹ ਆਮ ਦੇਖਣ ਦੇ ਵਿੱਚ ਆਇਆ ਹੈ ਵੀ ਸਾਡੇ ਬੱਚਿਆਂ ਨੂੰ ਮਾਵਾਂ ਖਿਡੌਣਿਆਂ ਵਾਂਗ ਕਾਰਟੂਨ ਲਗਾ ਕੇ ਫੜਾ ਦਿੰਦੀਆਂ ਨੇ। ਇਸੇ ਹੀ ਤਰ੍ਹਾਂ ਨਿੱਜੀ ਸਕੂਲਾਂ ਦੇ ਵਿੱਚ ਵੀ ਅਧਿਆਪਕ ਆਨਲਾਈਨ ਹੋਮਵਰਕ ਹੀ ਦੇ ਰਹੇ ਨੇ। ਕੀ ਇੱਥੇ ਗਲਤ ਨਹੀਂ ਹੋ ਰਿਹਾ? ਕੀ ਲੱਗਦਾ ਹੈ ਤੁਹਾਨੂੰ ਇਸ ਦੇ ਉੱਤੇ?
ਬਿਲਕੁਲ ਗਲਤ ਹੋ ਰਿਹਾ। ਬਿਲਕੁਲ ਗਲਤ ਹੋ ਰਿਹਾ। ਆਪਾਂ ਪਹਿਲਾਂ ਕੰਡੈਮ ਕੀਤਾ, ਤੁਸੀਂ ਉਹ ਗੱਲ ਨੂੰ ਫਿਰ ਫੜ ਕੇ ਗੱਲ ਕਰਦੇ ਹੋ। ਇਹ ਹੋਮਵਰਕ ਆਨਲਾਈਨ ਨਹੀਂ ਹੋ ਸਕਦਾ। ਹੋਮਵਰਕ ਤੇ ਅਧਿਆਪਕ ਦੇ ਚਰਨਾਂ 'ਚ ਬੈਠ ਕੇ ਹੋ ਸਕਦਾ, ਆਫਲਾਈਨ ਹੋਣੀ ਐਜੂਕੇਸ਼ਨ। ਮੈਂ ਪ੍ਰਵਚਨ ਕਰ ਰਿਹਾ, ਦੋ ਦੋ ਤਰ੍ਹਾਂ ਹੁੰਦੀਆਂ ਸਾਡੇ ਸਮਾਜ ਸੁਧਾਰਨ ਲਈ, ਇੱਕ ਟੀਚਰ, ਇੱਕ ਪ੍ਰੀਚਰ। ਪ੍ਰੀਚਰ ਵੀ ਪ੍ਰਵਚਨ ਕਰਦਾ, ਟੀਚਰ ਵੀ ਕਰਦਾ, ਦੋਨਾਂ ਕੋਲ ਅਨੁਭਵ ਹੈਗਾ ਆਪਣੀ ਐਜੂਕੇਸ਼ਨ ਦਾ। ਉਹਨਾਂ ਕੋਲ ਫੀਡਬੈਕ ਹੈਗੀ ਆਪਣੀ ਸਟੱਡੀ ਦੀ। ਠੀਕ ਆ? ਤੁਸੀਂ ਜਿਹੜਾ ਅਧਾਰਾ ਗਿਆਨ ਲੈ ਰਹੇ ਆ, ਕਿੱਦਾਂ ਹੋ ਜਾਊਗਾ? ਜਿਹੜੇ ਮੇਰੇ ਪਿੰਡ ਦੀ ਸਾਈਕੀ, ਮੇਰੇ ਚਾਈਲਡ ਦੀ ਪਿੰਡ ਦੀ ਸਾਈਕੀ ਆ ਜਾਂ ਰਿਮੋਟ ਦੀ ਸਾਈਕੀ ਹੈਗੀ ਬੱਚੇ ਦੀ, ਉਹ ਸ਼ਹਿਰੀ ਨਹੀਂ ਹੋ ਸਕਦੀ, ਪੌਸ਼ ਪੌਸ਼ ਖੇਤਰ ਦੀ ਹੋਰ ਆ। ਠੀਕ ਹੈ ਨਾ? ਮੇਰੇ ਪਿੰਡ ਦੇ ਬੱਚੇ ਨੇ ਤਾਂ ਘੜਾ ਦੇਖਿਆ ਪਾਣੀ ਪੀਣ ਲਈ ਠੰਡਾ। ਸ਼ਹਿਰ ਦੇ ਬੱਚੇ ਨੇ ਫਰਿੱਜ ਦੇਖੀ ਆ। ਹੁਣ ਜਿਹੜਾ ਮੇਰੇ ਪਿੰਡ ਦਾ ਬੱਚਾ ਵਾ, ਉਹਨੂੰ ਠੰਡੇ ਪਾਣੀ ਬਣਾਉਣ ਲਈ ਮੈਂ ਫਰਿੱਜ ਬਣਾਵਾਂ, ਜਿਹਨੇ ਦੇਖੀ ਨਹੀਂ ਉਹਨੇ, ਉਹ ਤੁਰ ਪਊਗਾ? ਤੇ ਜਿਹੜਾ ਫਰਿੱਜ ਪੜ੍ਹਦਾ, ਜਿਹਨੇ ਘੜਾ ਨਹੀਂ ਵੇਖਿਆ, ਉਹਨੂੰ ਮੈਂ ਘੜਾ ਪੜ੍ਹਾ ਦੇਵਾਂ। ਸ਼ਹਿਰਾਂ ਦੇ ਬੱਚੇ ਮਤਲਬ ਐਗਰੀਕਲਚਰ ਦੇ ਵਿੱਚ ਆ ਰਹੇ ਹੈਗੇ ਆ, ਉਹ ਜਾਣਨਾ ਚਾਹੁੰਦੇ ਆ।
ਜੀ ਜੀ ਜੀ
ਹਨਾ, ਉਹ ਕਹਿੰਦੇ ਜਿਹੜੀ ਮੂੰਗਫਲੀ ਹੈਗੀ ਨਾ, ਇਹ ਕਿਹੜੇ ਦਰਖਤਾਂ ਨੂੰ ਲੱਗਦੀ ਹੈ? ਠੀਕ ਹੈ ਨਾ, ਇਹ ਆਲੂ ਉਹਦੇ ਕਿੱਡੇ ਵੱਡੇ ਦਰਖਤ ਹੋਣਗੇ?
ਉਹਨਾਂ ਨੂੰ ਪਤਾ ਨਹੀਂ ਨਾ।
ਜਿਹੜਾ ਪਿੰਡ ਦਾ ਬੱਚਾ ਸਕੂਲੇ ਨਹੀਂ ਗਿਆ, ਕਹਿੰਦਾ ਮੈਂ ਆਲੂ ਪੱਟ ਕੇ ਲਿਆ।
ਬਿਲਕੁਲ।
ਹੁਣ ਸ਼ਹਿਰ ਦਾ ਬੱਚਾ ਮੂੰਗਫਲੀ ਕਹਿੰਦਾ ਮੈਂ ਮੂੰਗਫਲੀ ਖਾਧੀ ਆ।
ਹਾਂਜੀ।
ਪਿੰਡ ਦਾ ਬੱਚਾ ਕਹਿੰਦਾ ਮੂੰਗਫਲੀ ਚੱਬੀ ਆ। ਸ਼ਹਿਰ ਦਾ ਬੱਚਾ ਕਹਿੰਦਾ ਮੈਂ ਛੱਲੀ ਖਾਧੀ ਆ। ਉਹ ਕਹਿੰਦਾ ਛੱਲੀ ਚੱਬੀ ਆ।
ਚੱਬੀ ਹੈ ਛੱਲੀ, ਬਿਲਕੁਲ।
ਸ਼ਹਿਰ ਦਾ ਬੱਚਾ ਕਹਿੰਦਾ ਮੈਂ ਗੰਨਾ ਖਾਧਾ ਵਾ, ਉਹ ਕਹਿੰਦਾ ਮੈਂ ਗੰਨਾ ਚੂਪਿਆ ਵਾ।
ਚੂਪਿਆ ਗੰਨਾ। ਸਹੀ ਹੈ ਜੀ।
ਠੀਕ ਹੈ ਨਾ?
ਜੀ।
ਜਿਹੜੇ ਬੱਚਾ ਜਿਸ ਖੇਤਰ 'ਚ ਰਹਿੰਦਾ, ਉਹਦਾ ਜਿਹੜਾ ਸਰਾਊਂਡਿੰਗ ਹੈਗਾ, ਜੋ ਉਹਨੂੰ ਮਿਲਦਾ ਉਹਦੇ ਮੁਤਾਬਕ ਉਹਨੂੰ ਐਜੂਕੇਸ਼ਨ ਦੇ ਸਕਦੇ ਆ।
ਹਾਂਜੀ,
ਠੀਕ ਆ।
ਜੀ।
ਜਿਹੜਾ ਪਿੰਡ ਦੇ ਉਹਦੇ ਮੁਤਾਬਕ ਦੇਵਾਂਗੇ। ਤੇ ਅਸੀਂ ਕੀ ਦਿੱਤਾ? ਇੱਕ ਸਿਲੇਬਸ ਵੀ ਸ਼ਹਿਰ ਦਾ ਵੀ ਪੜ੍ਹੇ, ਪਿੰਡ ਦਾ ਵੀ। ਅਸੀਂ ਰੂਰਲ ਲਈ ਸਿਲੇਬਸ ਹੋਰ ਚਾਹੀਦਾ ਸੀ, ਸੇਮ ਚੀਜ਼ ਸਮਝਾਉਣ ਲਈ।
ਹਾਂਜੀ।
ਸ਼ਹਿਰ ਲਈ ਹੋਰ ਚਾਹੀਦਾ ਸੀ। ਤੇ ਹੁਣ ਜਿਹੜਾ ਤੁਸੀਂ ਆਨਲਾਈਨ ਵਿਸ਼ਵ ਪੱਧਰੀ ਕਹਤਾ ਦੁਨੀਆ ਮੇਰੀ ਮੁੱਠੀ ਮੇ, ਹਨਾ, ਤੇ ਉਹ ਕਿੱਦਾਂ ਬਾਜੂ ਬੱਚਾ? ਉਹ ਬੱਚਾ ਜਿਹੜਾ ਰਿਮੋਟ ਤੇ ਬੈਠਾ, ਲੇਕਿਨ ਉਹ ਬੱਚਾ ਬਲਸ਼ਾਲੀ ਬੜਾ, ਉਹ ਪਸ਼ੂਆਂ ਨਾਲ ਖੇਡਦਾ, ਉਹ ਜਾਨਵਰਾਂ ਨਾਲ ਖੇਡਦਾ, ਉਹ ਰਿਸਕ ਵੀ ਲੈਂਦਾ। ਠੀਕ ਹੈ ਨਾ?
ਜੀ।
ਮੈਂ ਸਾਡੇ ਨਾ ਲਾਗੇ ਟਾਪੂ ਨੁਮਾ ਏਰੀਆ ਹੈਗਾ ਮੰਡ ਖੇਤਰ ਦਾ।
ਜੀ।
ਤੇ ਅਸੀਂ ਇੱਕ ਵਾਰੀ ਮੰਡ ਗਏ ਟੱਪ ਕੇ ਸੁਲਤਾਨਪੁਰ ਤੋਂ ਲੋਧੀ ਤੋਂ ਅੱਗੇ ਆ।
ਜੀ।
ਅਸੀਂ ਬੇੜੀ ਰਾਹੀਂ ਗਏ, ਉਦੋਂ ਬਾਅਦ ਦੁਨੀਆ ਦੇਖੀ ਤੇ ਸਾਨੂੰ ਬੜਾ ਆਇਆ ਵੀ ਯਾਰ ਇਹ ਲੋਕ ਕਿੱਦਾਂ ਰਹਿੰਦੇ ਆ, ਇਹ ਤੇ ਹੜ੍ਹ ਆ ਜਾਵੇ ਕੀ ਕਰਨਗੇ ਲੋਕ ਇਹ।
ਜੀ।
ਅਸੀਂ ਬੜੇ ਅਫਰੇਡ ਆਫ ਹੋ ਗਏ, ਡਰ ਗਏ, ਕਿਉਂਕਿ ਅਸੀਂ ਬੜੇ ਸੁੱਕੇ ਥਾਂ ਬੈਠੇ ਸੀ।
ਬਿਲਕੁਲ।
ਸਾਨੂੰ ਬੜੀਆਂ ਸੁੱਖ ਸਹੂਲਤਾਂ ਸੀਗੀਆਂ। ਤੇ ਉਹਨਾਂ ਦੇਖਿਆ ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਯਾਰ ਇਹ ਤੇ ਬੜਾ ਡਿਫੀਕਲਟ ਹੈ, ਰਾਤ ਨੂੰ ਪਾਣੀ ਆ ਜਾਵੇ, ਹੜ੍ਹ ਆ ਜਾਵੇ, ਤੁਸੀਂ ਸਰਵਾਈਵ ਬਚ ਨਹੀਂ ਸਕਦੇ।
ਵੀ ਹਰ ਵੇਲੇ ਡਰ ਦੇ ਵਿੱਚ ਹੀ ਰਹਿਣਾ।
ਹਾਂ, ਉਹ ਮੈਨੂੰ ਤਾਂ ਸਰਪੰਚ ਸੀਗਾ ਮੁੰਡਾ ਪਰਮਜੀਤ ਸਿੰਘ ਬਾਬੂਪੁਰ ਆ, ਅੱਜ ਕੱਲ੍ਹ ਉਹ ਕਿਸਾਨੀ ਨੇਤਾ ਹੈਗੇ।
ਹਨਾ। ਜੀ।
ਉਹ ਮੈਨੂੰ ਕਹਿੰਦਾ ਆਜੋ ਖੇੜਾ ਸਾਹਿਬ ਦਿਖਾਵਾਂ ਤੁਹਾਨੂੰ।
ਅੱਛਾ ਜੀ।
ਉਹ ਮੈਨੂੰ ਦਰਿਆ ਵੱਲ ਲੈ ਗਿਆ ਆਪਦੇ ਉਹ ਟਰੈਕਟਰ ਤੇ ਬਿਠਾ ਕੇ, ਸਾਨੂੰ ਦੋ ਬੰਦੇ ਲੈ ਗਿਆ ਉੱਥੇ, ਨਾਲ ਪੱਤਰਕਾਰ ਗਏ ਸੀ। ਉੱਥੇ ਮੈਂ ਦੇਖਿਆ ਕਿ 6-6 ਸਾਲ ਦੇ ਬੱਚੇ ਦਰਿਆ 'ਚ ਪੁੱਠੀਆਂ ਛਾਲਾਂ ਮਾਰ ਰਹੇ।
ਫਿਰ ਉਹਨਾਂ ਨੂੰ ਕਿੱਥੇ ਡਰ ਹੋਣਾ?
ਉਹਨਾਂ ਲਈ ਤੇ ਦਰਿਆ ਵੀ ਚਾਅ ਸੀ।
ਬਿਲਕੁਲ।
ਮੈਂ ਦਰਿਆ ਦੇ ਕੰਢੇ ਖੜਦਾ ਨਹੀਂ ਵੀ ਜੇ ਪੈਰ ਫਿਸਲ ਗਿਆ ਤੇ ਮੈਂ ਲੱਭਣਾ ਹੀ ਨਹੀਂ, ਕਿਉਂ ਮੈਨੂੰ ਤਰਨਾ ਨਹੀਂ ਆਉਂਦਾ।
ਬਿਲਕੁਲ ਬਿਲਕੁਲ।
ਹਨਾ?
ਸਹੀ ਹੈ ਜੀ।
ਹੁਣ ਅਸੀਂ ਐਜੂਕੇਸ਼ਨ ਦੇਣ ਲਈ ਸਾਡੇ ਕੋਲ ਉਹ ਵੰਡ ਹੀ ਨਹੀਂ ਹੋਈ। ਜਿਹੜੇ ਉਹ ਮੰਡ ਦੇ ਬੱਚੇ ਸੀ, ਉਹਨਾਂ ਨੂੰ ਐਜੂਕੇਟ ਕਰਨ ਲਈ ਸਾਨੂੰ ਇੱਕ ਸਿਲੇਬਸ ਤੇ ਦੇਣ ਦੇ ਨਾਲ ਸਾਨੂੰ ਅਧਿਆਪਕ ਉਸ ਲੈਵਲ ਦਾ ਦੇਣਾ ਸੀ ਜਿਹੜਾ ਉਸ ਲੈਵਲ ਤੇ ਜਾ ਕੇ ਬੱਚਿਆਂ ਨੂੰ ਪੜ੍ਹਾ ਕੇ ਉਹਨਾਂ ਦੇ ਹਾਣੀ ਕਰਦਾ। ਜਿਹੜੇ ਸ਼ਹਿਰ 'ਚ ਪੜ੍ਹ ਰਹੇ ਸੀ।
ਜੀ।
ਜਿਹੜੇ ਸ਼ਹਿਰ 'ਚ ਪੜ੍ਹ ਰਹੇ ਸੀਗੇ, ਜਿਨ੍ਹਾਂ ਨੂੰ ਇਹ ਨਹੀਂ ਪਤਾ ਸੀ ਵੀ ਮੈਂ ਦਰਿਆ 'ਚ ਵਹੀਂ ਛਾਲ ਕਿੱਦਾਂ ਮਾਰਨੀ ਤੇ ਕਿੱਦਾਂ ਬਚਣਾ, ਉਹਨਾਂ ਨੂੰ ਕਿਤੇ ਉੱਥੇ ਉਤਾਰਿਆ ਜਾਂਦਾ। ਠੀਕ ਹੈ ਨਾ?
ਹਾਂਜੀ।
ਅਸੀਂ ਐਜੂਕੇਸ਼ਨ ਉਸ ਅੱਜ ਆਸਟ੍ਰੇਲੀਆ ਜਾਗ ਪਿਆ।
ਉਹਨੇ ਪਹਿਲ ਕਰ ਲਈ ਹੈ।
ਆਸਟ੍ਰੇਲੀਆ ਨੇ ਪੂਰੇ ਵਿਸ਼ਵ ਦਾ ਇੱਕ ਪਾਇਲਟ ਪ੍ਰੋਜੈਕਟ ਦੇ ਕੇ ਇੱਕ ਆਦਰਸ਼ ਪੈਦਾ ਕਰਤਾ। ਦੁਨੀਆ ਵਾਲਿਓ, ਜੇ ਅਗਲੀ ਜਨਰੇਸ਼ਨ ਬਚਾਉਣੀ ਆ ਤੇ ਆਹ ਬਿਮਾਰੀ ਤੋਂ ਬਚੋ, ਨਹੀਂ ਤੇ ਤੁਹਾਡੀ ਜਨਰੇਸ਼ਨ ਚੱਬੀ ਜਾਣੀ ਆ, ਤੁਹਾਨੂੰ ਲੱਭਣੀ ਨਹੀਂ ਜਨਰੇਸ਼ਨ। ਜੇ ਤੰਦਰੁਸਤ ਸਮਾਜ ਦੀ ਸਿਰਜਣਾ ਕਰਨੀ ਹੈਗੀ ਆ, ਜੇ ਬੱਚੇ ਦਾ ਡੀਲ ਰੋਲ ਦੇਖਣਾ, ਉਹਦੀ ਖੁਰਾਕ ਦੇਖਣੀ ਆ, ਉਹਦੀ ਕਸਰਤ ਦੇਖਣੀ ਆ, ਜਿਹੜੀਆਂ ਉਹਦੀਆਂ ਪ੍ਰਕਿਰਤਿਕ ਕਿਰਿਆਵਾਂ ਨੂੰ ਜੇ ਆਪਾਂ ਮੋਟੀਵੇਟ ਕਰਨਾ, ਫਿਰ ਤੁਹਾਨੂੰ ਇਹ ਤੋਂ ਦੂਰ ਹੋਣਾ ਪੈਣਾ।
ਬਿਲਕੁਲ ਜੀ।
ਅੱਜ ਆਸਟ੍ਰੇਲੀਆ ਨੇ ਟੌਪ ਕੀਤਾ ਤੇ ਸਾਡੇ ਇੱਥੇ ਜਿਹੜੇ ਬਹੁਤ IAS ਅਫਸਰ ਸੀ, ਜਿਹੜੇ ਟੌਪ ਸੀਗੇ ਕਰੋਨਾ ਦੇ ਵਿੱਚ, ਜਦੋਂ ਉਹਨਾਂ ਦੇ ਇੱਕ ਮਤਲਬ ਨਾ ਦਬਕਾ ਆਉਂਦਾ ਸੀ ਸਿੱਖਿਆ ਵਿਭਾਗ ਦਾ, ਆਨਲਾਈਨ ਕਰਾਓ ਟੀਚਰਾਂ ਨੂੰ, ਜਿਹਨਾਂ ਬੱਚਿਆਂ ਕੋਲ ਮੋਬਾਈਲ ਵੀ ਹੈ ਨਹੀਂ ਸੀ, ਉਹਨਾਂ ਨੂੰ ਜਿਹੜਾ ਮੁੱਲ ਲੈਣੇ ਪਏ। ਅੱਛਾ, ਹੋਇਆ ਕੀ, ਉਹ ਬੱਚਿਆਂ ਨੇ ਉਦੋਂ ਤੇ ਕਰ ਲਿਆ, ਜਿਹੜੇ ਟੀਨੇਜਰ ਸੀਗੇ, ਜਿਨ੍ਹਾਂ ਨੇ ਮਟੀਰੀਅਲ ਗਲਤ ਲੈ ਲਿਆ, ਉਹ ਸਾਰੇ ਪੈਰੋਂ ਨਿਕਲ ਗਏ। ਉਹਨਾਂ ਦੇ ਜਿਹੜੇ ਜੀਵਨ ਦੇ ਟਾਰਗੇਟ ਸੀ ਜਿਹੜੇ, ਵੀ ਮੈਂ ਡਾਕਟਰ ਬਣਨਾ, ਮੈਂ ਅਧਿਆਪਕ ਬਣਨਾ, ਮੈਂ ਪ੍ਰੋਫੈਸਰ ਬਣਨਾ, ਮੈਂ IAS ਕਰਨੀ ਹੈ, ਮੈਂ ਕੋਈ ਇੰਜੀਨੀਅਰ ਬਣਨਾ, ਉਹ ਸਾਰੇ ਕੀ ਬਣ ਗਏ? ਮਾਪੇ ਬਣ ਗਏ।
ਬਿਲਕੁਲ ਬਿਲਕੁਲ ਸਹੀ ਹੈ ਜੀ।
ਮਾਪੇ ਬਣ ਗਏ, ਘਰੋਂ ਨਿਕਲ ਗਏ, ਉੱਦਾਂ ਨਿਕਲ ਗਏ, ਜਾਂ ਮਾਪੇ ਬਣ ਗਏ ਜਾਂ ਮਰ ਗਏ, ਹਨਾ ਉਹਨਾਂ ਨੇ ਗਾਣਾ ਗਾਤਾ, ਹਮ ਉਹ ਦਿਨ ਮਹੀਨੇ ਸਾਲ ਗੁਜ਼ਰਤੇ ਜਾਏਂਗੇ, ਹਨਾ, ਪਿਆਰ ਝੁਕਤਾ ਨਹੀਂ।
ਜੀ। ਜੀ ਜੀ ਜੀ।
ਉਹ ਮਤਲਬ ਇਸ ਖੇਡ 'ਚ ਖੇਡ ਗਏ। ਕਾਰਨ ਕੀ ਹੈ ਕਿ ਉਹਨਾਂ ਨੂੰ ਨਾ ਟੀਚਰ ਨੇ ਨਾ ਮਾਪੇ ਨੇ ਦੱਸਿਆ ਹੀ ਨਹੀਂ ਸੀ ਵੀ ਇਹਦਾ ਨੈਗੇਟਿਵਿਟੀ ਕੀ ਹੈ।
ਗਲਤ ਉਹਦਾ ਅਸਰ ਹੋ ਗਿਆ।
ਉਹ ਜਿਹੜੇ ਆਨਲਾਈਨ ਦਾ ਰਿਜ਼ਲਟ ਹੀ ਦੇਖਦੇ ਰਹੇ ਤੇ ਰਿਜ਼ਲਟ ਦਾ ਕੀ ਰਿਜ਼ਲਟ ਆਇਆ? ਰਿਜ਼ਲਟ ਦਾ ਕੀ ਰਿਜ਼ਲਟ ਆਇਆ? ਅਸੀਂ ਆਪਣੀ ਜਿਹੜੀ ਜਨਰੇਸ਼ਨ ਗਵਾ ਲਈ। ਸੁੱਖ ਨਾਲ ਲੋਕਾਂ ਕੋਲ ਅੱਜ ਕੱਲ੍ਹ ਔਲਾਦ ਵੀ ਇੱਦਾਂ ਹੁੰਦੀ ਹੈ, ਕਿਸੇ ਦਾ ਇੱਕ ਬੱਚਾ, ਦੋ ਬੱਚੇ। ਜਿਹੜੇ ਇੱਕ ਦੋ ਸੀਗੇ, ਉਹ ਵੀ ਉੱਥੋਂ ਗਵਾ ਲਏ।
ਬਿਲਕੁਲ, ਹਾਂਜੀ।
ਹੈਨਾ?
ਜੀ।
ਅੱਛਾ, ਉਹ ਅਪਰਾਧੀ ਵੀ ਹੋ ਗਏ।
ਜੀ।
ਉਹਨਾਂ ਨੇ ਉੱਥੋਂ ਜਿਹੜਾ ਤੁਹਾਡੀ ਨਾ ਸੋਸ਼ਲ ਮੀਡੀਆ ਅਪਰਾਧ ਵੀ ਸਿੱਖ ਲਿਆ।
ਬਿਲਕੁਲ ਬਿਲਕੁਲ।
ਪਹਿਲਾਂ ਇਹ ਸਿੱਖਿਆ, ਦੂਜਾ ਅਪਰਾਧ ਉਹਨਾਂ ਨੇ ਆਹ ਸਿੱਖ ਲਿਆ।
ਆਨਲਾਈਨ ਬੰਬ ਬਣਾਉਣੇ ਤੱਕ ਸਿੱਖੀ ਜਾਂਦੇ ਆ।
ਹਾਂ, ਤੀਜਾ ਉਹਨਾਂ ਨੇ ਦੇਖਿਆ ਕਿ ਵੀ ਲੁਟੇਰਾ ਆਪਣੇ ਲੁੱਟਦਾ ਕਿੱਦਾਂ ਤੇ ਭੱਜਦਾ ਕਿੱਦਾਂ ਵਾ। ਅਸੀਂ ਗੈਂਗਸਟਰ ਪੈਦਾ ਕਰ ਲਏ।
ਅੱਛਾ, ਆਨਲਾਈਨ ਚੋਰੀ ਵੀ ਸਿੱਖ ਲਈ ਉਹਨਾਂ ਨੇ ਕਿ ਆਨਲਾਈਨ ਆਪਾਂ ਚੋਰੀ ਕਿੱਦਾਂ ਕਰਨੀ ਹੈ, ਜੇ ਕਿਤੇ ਕੋਈ ਮੋਟਰਸਾਈਕਲ ਹੈ ਨਾ, ਉਹਦੀ ਚਾਬੀ ਨਹੀਂ ਲੱਗਦੀ ਤਾਂ ਉਹਨੂੰ ਕਿੱਦਾਂ ਬਿਨਾਂ ਚਾਬੀ ਤੋਂ ਕਿੱਦਾਂ ਔਨ ਕਰਨਾ ਹਨਾ?
ਸਿੱਖ ਲਿਆ ਉਹਨਾਂ ਨੇ। ਉਹ ਸਿੱਖਦੇ ਵੀ ਕਿੱਦਾਂ ਆਪਰੇਟ ਕਿੱਦਾਂ ਕਰਨਾ ਹੈਗਾ। ਮਤਲਬ ਤੁਸੀਂ ਗੂਗਲ ਬਾਬਾ ਇਦਾਂ ਦਾ ਦੁਨੀਆ ਦੀ ਹਰ ਪੁੱਛ ਦਾ ਜਵਾਬ ਦਿੰਦਾ।
ਜੀ ਜੀ ਜੀ।
ਤੁਸੀਂ ਕੋਈ ਵੀ ਸਵਾਲ ਪਾ ਦਿਓ ਵੀ ਆਹ ਕਿੱਦਾਂ ਖੁੱਲਣਾ, ਉਹ ਕਹਿੰਦਾ ਇਦਾਂ ਖੁੱਲਣਾ।
ਬਿਲਕੁਲ ਬਿਲਕੁਲ।
ਆਹ ਕਿੱਦਾਂ ਬੰਦ ਕਰਨਾ, ਆਹ ਹੋਣਾ। ਦੁਨੀਆ ਦੇ ਕਿਸੇ ਵੀ ਤੁਸੀਂ ਵਰਡ ਨੂੰ ਉਹ 'ਚ ਪਾ ਲਓ, ਉਹਦਾ ਅਰਥ ਪੁੱਛ ਲਓ। ਦੁਨੀਆ ਦੇ ਕਿਸੇ ਵੀ ਸਵਾਲ ਨੂੰ ਪਾ ਲਓ, ਉਹ ਵੀ ਦੱਸਦਾ ਹੈਗਾ। ਲੇਕਿਨ ਅਸੀਂ ਲੱਭਿਆ ਉਹ।
ਆਨਲਾਈਨ ਚਾਹੀਦਾ ਜਦੋਂ ਲੋਕ ਅਡਲਟ ਹੋ ਜਾਂਦੇ ਆ।
ਹਾਂਜੀ।
ਜਦੋਂ ਅਡਲਟ ਹੋ ਗਏ ਕਿ IAS ਕਰ ਰਿਹਾ, PCS ਕਰ ਰਿਹਾ, ਕੋਈ ਕੰਪੀਟੀਸ਼ਨ ਕਰ ਰਿਹਾ, ਜਿਹਨੇ ਆਪਣੇ ਜੀਵਨ ਦੀ ਸਿਰਜਣਾ ਕਰਨੀ ਆ, ਜਿਹਦੇ ਕੋਲ ਭਵਿੱਖ ਖੜਾ ਸਾਹਮਣੇ, ਉਹਦੀ ਆਨਲਾਈਨ ਸਟੱਡੀ ਠੀਕ ਹੈਗੀ ਆ।
ਹਾਂਜੀ।
ਉਹ ਅਸੀਂ ਬਾਹਰ ਬੋਰਡ ਲੱਗੇ ਦੇਖਦੇ ਹੀ ਆ।
ਜੀ ਜੀ ਜੀ।
ਹਨਾ, ਵੀ ਹੁਣ ਆਪਕੇ ਸ਼ਹਿਰ ਮੇਂ ਵੀ ਕਲਾਸਾਂ ਸ਼ੁਰੂ ਆ ਦਿੱਲੀ ਵਾਲੀਆਂ।
ਹਾਂਜੀ।
ਆਨਲਾਈਨ ਹੀ ਆ ਉਹ, ਪਰ ਉਹ ਬੱਚਿਆਂ ਲਈ ਨਹੀਂ। ਸੋ ਆਓ ਆਪਾਂ ਬੇਨਤੀ ਕਰੀਏ ਵੀ ਜੇਕਰ ਹਨਾ ਇਹ ਤੀਸਰੀ ਅੱਖ ਦਾ ਚਿੱਟਾ ਮੋਤੀਆ ਆਪਾਂ ਸਾਫ਼ ਕਰਨਾ ਤੇ ਘੱਟੋ ਘੱਟ ਆਪਣੀ ਜਿਹੜੀ ਜਨਰੇਸ਼ਨ ਆ, ਆਪਣਾ ਬਚਪਨ ਬਚਾ ਲਈਏ।
ਜੀ ਹਾਂਜੀ ਬਿਲਕੁਲ।
ਬਚਪਨ ਬਚਾਓ ਅੰਦੋਲਨ ਸ਼ੁਰੂ ਹੋਵੇ ਕਿ ਮੇਰਾ ਬਚਪਨ ਮੋਬਾਈਲ ਰਹਿਤ ਹੋਵੇ।
ਸਹੀ ਹੈ।
ਮੇਰੇ ਦੇਸ਼ ਦਾ ਬਚਪਨ ਇਹ ਸੋਸ਼ਲ ਮੀਡੀਆ ਤੋਂ ਬਾਹਰ ਹੋਵੇ। ਮੇਰੇ ਦੇਸ਼ ਦਾ ਬਚਪਨ ਜਿਹੜਾ ਹੈਗਾ ਉਹ ਆਪਣੇ ਪੈਰੀਂ ਚੱਲ ਕੇ ਆਪਣੀ ਮੰਜ਼ਿਲ ਹਾਸਲ ਕਰਨ ਦਾ ਯੋਗਾ ਬਣੇ, ਹਨਾ।
ਜੀ।
ਉਹ ਆਪਣੇ ਆਫਲਾਈਨ ਸਟੱਡੀ ਕਰਕੇ ਆਪਣੇ ਉਹ ਸਤਿਕਾਰਯੋਗ ਅਧਿਆਪਕਾਂ ਤੇ ਸਤਿਕਾਰਯੋਗ ਮਾਪਿਆਂ ਦੀ ਉਹ ਗੁੜਤੀ ਲਵੇ ਦਾ, ਉਹਨੂੰ ਨਾ ਆਹ ਜਿਹੜੀਆਂ ਕਹਾਣੀਆਂ ਲੱਭਦਾ ਇਹਦੇ ਵਿੱਚੋਂ, ਉਹ ਦਾਦੀ ਮਾਂ ਦੀਆਂ ਕਹਾਣੀਆਂ ਨਾ ਬੈਠੇ।
ਬਿਲਕੁਲ ਸਹੀ ਜੀ।
ਉਹ ਦਾਦੀ ਦੀਆਂ ਕਹਾਣੀਆਂ ਮੈਨੂੰ ਅੱਜ ਵੀ ਯਾਦ ਹੈਗੀਆਂ। ਸਾਡੇ ਬੱਚਿਆਂ ਹੋਰ ਯਾਦ ਦਾਦੀ ਦੀਆਂ ਕਹਾਣੀਆਂ ਯਾਦ ਆ, ਜਿਨ੍ਹਾਂ ਨੇ ਉਹ ਕਹਾਣੀਆਂ ਨੇ ਸਾਨੂੰ ਜੀਵਨ ਦਰਸ਼ਨ ਦਿੱਤਾ, ਕਹਾਣੀਆਂ ਨੇ ਸਾਨੂੰ ਜੀਵਨ ਮਾਰਗ ਦਿੱਤਾ, ਉਹ ਕਹਾਣੀਆਂ ਨੇ ਸਾਨੂੰ ਜੀਵਨ ਦਿੱਤਾ। ਤੇ ਅੱਜ ਉਹ ਸਾਡੇ ਜੀਵਨ ਦੇ ਵਿੱਚ ਨਾ ਇੱਕ ਮਹਿਕ ਆ, ਖੁਸ਼ਬੂ ਆ।
ਜੀ ਬਿਲਕੁਲ।
ਤੇ ਆਹ ਜਿਹੜੀ ਤੁਹਾਡੀ ਕੰਪਿਊਟਰ ਐਜੂਕੇਸ਼ਨ ਆ ਗਈ ਆ, ਇਹਨਾਂ ਇਹ ਕੋਈ ਮਹਿਕ ਹੀ ਹੈ ਨਹੀਂ, ਕਿਸੇ ਪਰਸਨੈਲਿਟੀ 'ਚ ਮਹਿਕ ਹੀ ਹੈ ਨਹੀਂ, ਖੁਸ਼ਬੂ ਹੀ ਹੈ ਨਹੀਂ, ਹਨਾ।
ਜੀ।
ਉਹ ਗੁਰਦਾਸ ਮਾਨ ਗਾਉਂਦਾ ਨਹੀਂ ਹੁੰਦਾ ਸੇ ਜੂਰੀ ਵਾਲਾ ਗਾਣਾ?
ਜੀ ਬਿਲਕੁਲ।
ਅੜੀਅਲ ਸੜੀਅਲ ਮਰੀਅਲ, ਹਨਾ, ਸਾਰਾ ਕੁਝ ਉਹ ਹੋ ਗਿਆ। ਪਾਟੇ ਨੋਟਾਂ ਵਰਗੇ ਚਿਹਰੇ ਲੈ ਕੇ ਉਹ ਫਿਰਦੇ ਆ ਤੇ ਕਿਸੇ ਨੂੰ ਹੱਸਦੇ ਹੀ ਨਹੀਂ। ਔਰ ਇਸ ਤੁਹਾਡੀ Online Education ਨੇ ਸਾਡੇ ਜਿਹੜੇ ਅੱਜ ਦਾ ਬੱਚਾ ਇੰਨਾ ਦੁਖੀ ਕਰਤਾ ਵਾ, ਇੰਨਾ ਬੇਗਾਨਗੀ ਦੇਤੀ ਉਹਨੂੰ, ਇੰਨੀ ਬੇਗਾਨਗੀ ਦੇਤੀ ਆ, ਘਰ ਆਇਆ ਕੋਈ ਗੈਸਟ ਵੀ ਉਹਦਾ ਗੈਸਟ ਨੀਗਾ।
ਬਿਲਕੁਲ ਇੱਦਾਂ ਹੀ ਆ ਜੀ।
ਉਹ ਆਪਣੇ ਮਾਂ ਪਿਓ ਨੂੰ ਨਹੀਂ ਬੁਲਾਉਂਦਾ। ਹਾਂ ਇਹ ਪਾਪਾ, ਹਾਂ ਪਾਪਾ। ਉਹਦੇ ਕੋਲ ਕਦੀ ਹੈ ਨਹੀਂ ਕਿ I proud to be papa, I proud to be mom, I proud to be teacher, ਹੈ ਨਾ।
ਜੀ।
ਉਹਦੇ ਕੋਲ ਕੋਈ ਸਾਡੇ ਕੋਲ ਹੈ ਹੀ ਨਹੀਂ, ਆਦਰਸ਼ ਹੀ ਹੈ ਨਹੀਂ, ਆਈਡਲ ਹੀ ਹੈ ਨਹੀਂ ਸਾਡੇ ਕੋਲ ਦਿਖਾਉਣ ਲਈ। ਅਸੀਂ ਸਾਰੇ ਜਿਹਨੇ ਸਾਡੇ ਸੁਸਾਇਟੀ ਦੇ ਪਾਸਟ ਆਈਡੀਅਲ ਸੀਗੇ, ਅਸੀਂ ਉਹਨਾਂ ਦੀ ਕਬਰ ਬਣਾਤੀ ਤੇ ਅੱਜ ਕੀ ਬਣਾਤਾ ਉਹਦੇ?
ਹਾਂਜੀ, ਮੋਬਾਈਲ।
ਮੋਬਾਈਲ, ਜਿਹੜਾ ਆ ਮੋਬਾਈਲ ਨੂੰ ਹਟ ਗਿਆ।
ਬਿਲਕੁਲ ਜੀ।
ਸੋ ਆਪਾਂ ਬਚੀਏ।
ਸੋ ਖਹਿੜਾ ਸਾਹਿਬ, ਆਪਾਂ ਨੂੰ ਸਮੇਂ ਦੇ ਵਿੱਚ ਰਹਿ ਕੇ ਹੀ ਪ੍ਰੋਗਰਾਮ ਨੂੰ ਪੂਰਾ ਕਰਨਾ ਪੈਂਦਾ ਹੈ। ਸੋ ਤੁਸੀਂ ਸਟੂਡੀਓ ਦੇ ਵਿੱਚ ਆਏ, ਸਿੱਖਿਆ ਦੇ ਖੇਤਰ ਦੇ ਨਾਲ ਸੰਬੰਧਿਤ ਇਹਨਾਂ ਭਖਦੇ ਮਸਲਿਆਂ ਦੇ ਵਿਚਾਰ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਰਾਜੀ ਰਹੋ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਐਤਵਾਰ ਨੂੰ ਦੁਬਾਰਾ ਮਿਲਾਂਗੇ, ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD24 ਤੇ ਕਲਿੱਕ ਕਰੋ ਬੈਲ ਆਈਕਨ ਤੇ।